ਅੱਜ ਤਾਂ ਮੈਂ ਵੀ ਲੇਟ ਹੋ ਗਈ ਉੱਠਣ ਲੱਗੀ, ਸਾਰਾ ਕੰਮ ਪਿਆ ਹਜੇ।
ਲੈ, ਮਨਿੰਦਰ ਅੱਜ ਕੰਮ ਹੀ ਕਰੀ ਜਾਂਦੀ ਹੈ ਹਜੇ ਤੱਕ। ਇਹਨੇ ਆਏ ਵੀ ਡਿਊਟੀ ਨਹੀਂ ਜਾਣਾ ਆਪਦੀ? ਟਾਈਮ ਹੀ ਬਹੁਤ ਹੋਇਆ, ਪਹਿਲਾਂ ਪੁੱਛਦੀ ਆ ਮੈਂ ਜਾ ਕੇ ਕੀ ਗੱਲ ਅੱਜ। ਮਨਿੰਦਰ, ਅੱਜ ਜਾਣਾ ਨੀ ਪੁੱਤ ਤੂੰ ਸਕੂਲ?
ਹਾਂਜੀ ਮੰਮੀ। ਮ- ਜਾਣਾ ਮੰਮੀ, ਕਿਉਂ?
ਤੇ ਪੁੱਤ ਟਾਈਮ ਦੇਖ, ਤੂੰ ਤਾਂ ਲੇਟ ਹੀ ਵਾਲੀ ਆ ਅੱਜ।
ਮੰਮੀ, ਅੱਜ ਨਾ ਮੈਂ ਉੱਠਣ ਲੱਗੀ ਲੇਟ ਹੋ ਗਈ ਤੇ ਘਰ ਦੇ ਕੰਮ ਪਏ ਆ ਹਜੇ ਕਰਨ ਵਾਲੇ, ਫਿਰ ਬਸ ਆਹ- ਆਹੀ ਰਹਿ ਗਿਆ ਹੁਣ, ਇਹ ਕਰਕੇ ਫਿਰ ਮੈਂ ਲਾਡੀ ਨੂੰ ਕਹਿਣੀ ਚੜਾਇਆ ਆਊਗਾ ਮੈਨੂੰ।
ਜਿਹੜੇ ਰਹਿ ਗਏ ਕੋਈ ਨਹੀਂ ਪੁੱਤ, ਅਸੀਂ ਕਰ ਲਾਂਗੇ ਕੰਮ, ਮਾਵਾਂ ਧੀਆਂ ਹੈਗੀਆਂ ਘਰੇ, ਤੂੰ ਜਾ, ਤੂੰ ਨਾ ਇੰਨੀ ਲੇਟ ਹੋ।
ਮੰਮੀ, ਤੁਸੀਂ ਇਕੱਲੇ ਕਿਵੇਂ ਕਰੋਗੇ ਕੰਮ? ਨਾਲੇ ਫਿਰ ਹਰਪ੍ਰੀਤ ਐਂ ਕਹੂਗੀ ਵੀ ਸਾਰਾ ਕੰਮ ਮੇਰੇ ਸਿਰ ਤੇ ਛੱਡ ਗਈ।
ਕੋਈ ਨਹੀਂ, ਮੈਂ ਅੱਗੇ ਕਿਹੜਾ ਕਦੇ ਕੱਲੀ ਨੇ ਕੰਮ ਨਹੀਂ ਕਰੇ ਸੀ, ਕੰਮ ਮੈਂ ਕਰ ਲੂੰ ਤੇ ਤੂੰ ਨਾ ਬਾਹਲੀ ਲੇਟ ਹੋ, ਤੂੰ ਵਗ ਜਾ। ਤੈਨੂੰ ਐਵੇਂ ਉੱਥੇ ਦੂਜੇ ਸਾਰੇ ਆਹ ਕਰਨਗੇ ਟੀਚਰ ਵੀ ਲੈ ਤੂੰ ਲੇਟ ਆਈ ਹੈਗੀ, ਉੱਤੇ ਪੇਪਰ ਹੋਏ ਆਏ ਪਏ ਆ ਜਵਾਕਾਂ ਦੇ।
ਪੱਕਾ ਤੁਸੀਂ ਕਰ ਲਓਗੇ ਨਾ ਕੰਮ?
ਮੈਂ ਤੈਨੂੰ ਕਹਿ ਤਾ ਨਾ ਵੀ ਅਸੀਂ ਕਰ ਲਾਂਗੇ ਕੰਮ। ਆਹ ਰਸੋਈ ਰਹਿੰਦੀ ਹੈ ਸਾਫ਼ ਕਰਨ ਵਾਲੀ ਤੇ ਕੱਪੜੇ ਰਹਿੰਦੇ ਆ।
ਨਾ ਨਾ, ਮੈਂ ਤੁਸੀਂ ਐਂ ਕਰੋ, ਸਿਰਫ ਰਸੋਈ ਸਾਫ਼ ਕਰ ਲਿਓ, ਕੱਪੜੇ ਮੈਂ ਸਕੂਲੋਂ ਆ ਕੇ ਆਪੇ ਧੋ ਦੂੰਗੀ।
ਕੋਈ ਨਹੀਂ ਪੁੱਤ, ਮੈਂ ਮਸ਼ੀਨ 'ਚ ਕੱਪੜੇ ਪਾ ਦੇਣੀ, ਰਸੋਈ ਵੀ ਸਾਫ਼ ਕਰ ਦੇਣੀ, ਤੂੰ ਜਾ, ਤੂੰ ਨਾ ਲੇਟ ਹੋ।
ਬਸ ਠੀਕ ਹੈ, ਮੈਂ ਜਾਣੀ, ਮੈਂ ਕਹਿਣੀ ਇਹਨਾਂ ਨੂੰ ਚੜਾ ਕੇ ਆਉਂਗੀ।
ਹਾਂ ਜਾ ਵਗ ਜਾ। ਇੰਨੇ ਕੁ ਕੰਮ ਦਾ ਕੀ ਕਰ ਲਾਂਗੇ ਦੱਸ, ਕੰਮ ਕਰ ਦੂੰਗਾ ਤੈਨੂੰ ਥੱਕ ਦੂੰਗਾ।
ਓਏ ਤੇਲ ਦਾ ਲਾਉਣ ਵਾਲਾ ਹੋ ਗਿਆ ਟਾਈਮ ਹੈ?
ਚਲੀ
ਟਾਈਮ ਦੇਖੀ ਮਾੜੇ ਜਿਹਾ।
ਮੈਨੂੰ ਪਤਾ ਟਾਈਮ ਦਾ ਤਾਂ, ਕੰਮ ਕਰਨ ਲੱਗ ਗਈ ਸੀ, ਤੁਹਾਨੂੰ ਪਤਾ ਫਿਰ ਬੇਬੇ ਬੋਲਦੀ।
ਤੈਨੂੰ ਇੱਕ ਵਾਰੀ ਨਹੀਂ, ਤੈਨੂੰ ਘੱਟੋ ਘੱਟ ਵੀਹ ਵਾਰੀ ਬਲ- ਮੈਂ ਆਪੇ ਕਿਹਾਗਾ ਵੀ ਆਪੇ ਕਰ ਲਿਆ ਕਰੂਗੀ ਬੇਬੇ ਕੰਮ, ਠੀਕ ਹੈ? ਤੂੰ ਤਿਆਰ ਹੋ ਕੇ ਜਾਇਆ ਕਰ ਸਕੂਲ, ਤੂੰ ਕੰਮ ਦੀ ਫਿਕਰ ਕਿਉਂ ਕਰਦੀ ਐ?
ਹਾਂ, ਤੁਹਾਨੂੰ ਹੀ ਲੱਗਦਾ, ਬਾਅਦ ਚ ਗੱਲਾਂ ਮੈਨੂੰ ਸੁਣਨੀਆਂ ਮਿਲਦੀਆਂ ਨਾ।
ਸੋਨੀਆਂ ਮਿਲਦੀਆਂ, ਫਿਰ ਡਿਊਟੀ ਬਾਰ-ਬਾਰ ਨਹੀਂ ਮਿਲਦੀ। ਜੇ ਇੱਕ ਵਾਰੀ ਉਹਨਾਂ ਨੇ ਕੱਢਤਾ ਨਾ, ਫਿਰ ਦੇਖੀ ਫਿਰ ਤੇ ਅੱਖਾਂ ਨੂੰ ਘਸੁੰਨ ਦੇ ਦੇ ਰੋਇਆ ਕਰੇਗੀ।
ਐਂ ਕਿਵੇਂ ਕਰ ਦੇਣਗੇ? ਨਾਲ ਮੈਂ ਕਿਹੜਾ ਰੋਜ਼ ਲੇਟ ਹੁੰਨੀ ਆ, ਅੱਜ ਵੀ ਉੱਠਣ ਲੱਗੀ ਲੇਟ ਹੋ ਗਈ, ਅਲਾਰਮ ਹੀ ਨਹੀਂ ਵੱਜਿਆ।
ਅਲਾਰਮ ਨਹੀਂ ਵੱਜਿਆ, ਮੈਨੂੰ ਕਹਿ ਦਿੰਦੀ, ਮੈਂ ਲਾ ਦਿੰਦਾ ਅਲਾਰਮ। ਨਾਲੇ ਮੈਨੂੰ ਦੇਖ ਲੈ ਕਿੰਨਾ ਟਾਈਮ ਹੋ ਗਿਆ ਤਿਆਰ ਹੋ ਕੇ ਖੜੇ ਨੂੰ, ਤੈਨੂੰ ਨਹੀਂ ਅਕਲ ਆਉਂਦੀ।
ਚਲੋ ਕੋਈ ਨਾ, ਲੜੋ ਨਾ ਹੁਣ, ਮੈਨੂੰ ਛੱਡਿਆ ਉਹ।
ਛੱਡੇ ਆਉਣਾ, ਚੱਲ ਚੱਕ ਆਦਾ ਪਰਸ ਜਿਹਾ, ਚੱਲ ਚੱਲੀਏ, ਆ ਜਾ ਯਾਰ ਹੁਣ।
ਤੂੰ ਤੋਂ ਹੀ ਬੋਲਣ ਲੱਗ ਜਾਣ ਮੇਰੇ ਮੂੰਹ।
ਕੀ ਹੋ ਗਿਆ, ਕਾਹਤੋਂ ਰੌਲਾ ਪਾਈ ਜਾਂਦੇ ਹੋ?
ਮਾਤਾ ਰੌਲਾ ਪਾਵਾਂ ਨਾ, ਕਿੰਨਾ ਟਾਈਮ ਹੋ ਗਿਆ ਇਹਨੂੰ ਪੁੱਛਦਾ ਸੀ, ਉਹ ਤੇ ਲੇਟ ਹੋ ਜਾਂਦੀ ਆ ਰੋਜ਼ ਇਹ।
ਕੋਈ ਨੀ ਪੁੱਤ, ਮੈਂ ਵੀ ਇਹਨੂੰ ਹੁਣ ਹਟਾਈ ਆ ਕੰਮ ਤੋਂ ਵੀ ਭਾਈ ਵਗ ਜਾ, ਕੰਮ ਤਾਂ ਨਹੀਂ ਹੁਣ ਆਏ ਹੁੰਦਾ। ਜੇ ਆਖੇ ਨਾ ਇਹ ਸਾਰਾ ਕੰਮ ਕਰਕੇ ਜੋ ਫੇਰ ਨੀ ਡਿਊਟੀਆਂ ਹੁੰਦੀਆਂ।
ਮਾਤਾ ਦੇਖ ਕਿੰਨੀ ਤਗੜੀ ਪਈ ਆ, ਰੋਟੀ ਪਾਣੀ ਤਾਂ ਆਪ ਹੀ ਕਰ ਲਿਆ ਕਰੂਗੀ, ਤੂੰ ਆ ਕੇ ਕਰ ਲਿਆ ਕਰ ਜਿਹੜਾ ਕੰਮ ਕਰਨਾ ਤਾਂ ਆ ਕੇ ਨਹੀਂ ਰੋਕਦਾ ਬਸ ਮੈਂ।
ਓਹੋ, ਚਲੋ ਕੋਈ ਗੱਲ ਨਹੀਂ, ਅੱਜ ਅੱਜ ਹੀ ਲੇਟ ਹੋ ਗਈ, ਅੱਜ ਹੀ ਤੁਸੀਂ ਐ ਕਰਨ ਲੱਗ ਗਏ ਕੁਛ ਨਹੀਂ, ਕੱਲ ਨੂੰ ਸਦਿਆਂ ਉੱਠ ਖੜਿਆ ਕਰੂੰਗੀ ਬਸ।
ਕੋਈ ਗੱਲ ਨਹੀਂ ਪੁੱਤ, ਜਾਓ ਹੁਣ ਤੁਸੀਂ ਇਹਨੂੰ ਛੱਡਿਆ ਕੇ ਨਾ, ਤੇ ਜਿਹੜਾ ਮਾੜਾ ਮੋਟਾ ਰਹਿ ਗਿਆ ਕੋਈ ਨਹੀਂ, ਜਿੰਨਾ ਕੁ ਮੈਥੋਂ ਨਿਬੜਿਆ ਮੈਂ ਨਿਬੇੜੂ। ਜੇ ਕੋਈ ਭਈ ਜ਼ਿਆਦਾ ਹੀ ਕੋਈ ਮੇਰਾ ਗਿੱਟਾ ਗੋਡਾ ਦੁਖਣ ਲੱਗ ਗਿਆ, ਫਿਰ ਜਿਹੜਾ ਰਹਿ ਗਿਆ ਆ ਕੇ ਕਰ ਲਈ।
ਆ ਕੇ ਕਰ ਲੂਗੀ ਬੇਬੇ, ਜਿਹੜਾ ਤੇਥੋਂ ਹੋਇਆ ਉਹ ਕਰ ਲਈ, ਬਾਕੀ ਛੱਡ ਦੀ ਸਾਰਾ ਕੁਝ, ਠੀਕ ਹੈ ਨਾ?
ਹਾਂ ਤੇ ਬਾਗ ਜਾ ਆਪਦਾ ਟਾਈਮ ਨਾਲ, ਜਿਹੜੇ ਕੰਮ ਹੈਗੇ ਨੇ ਤੈਨੂੰ ਕੋਈ ਆ ਰੋਟੀ ਸਬਜ਼ੀ ਦਾ ਉਹ ਜਿਹਾ ਸਦੇਹਾ ਉੱਠ ਕੇ ਕਰਕੇ ਤੇ ਆਪਦਾ ਲੰਘ ਜਾ ਕਰ।
ਠੀਕ ਹੈ ਮੰਮੀ।
ਹੋਰ ਕੀ ਹੈ, ਜਵਾ- ਜਵਾਕ ਹੱਸ ਹੱਸ ਗੱਲਾਂ ਕਰਦੇ ਆ ਵੀ ਮਾਸਟਰ ਆਪ ਹੀ ਲੇਟ ਆਉਣ ਲੱਗ ਗਏ, ਕਿੱਥੋਂ ਪੜਾਉਣਗੇ ਸਾਨੂੰ।
ਹਾਂ, ਚਲੋ ਠੀਕ ਹੈ ਜੀ।
ਉਹੀ ਤਾਂ ਮੈਂ ਆਨੀ ਐ ਇਹਨੂੰ ਵੀ ਵਗ ਜਾ,
ਆ ਜਾ ਛੇ ਦਿਨ ਹੁਣ।
ਠੀਕ ਹੈ ਮੰਮੀ।
ਜਾ ਵਗ। ਜਿੰਨੇ ਚਿਰ ਚਾਹ ਰੌਲਾ ਪਾਈ ਜਾਂਦੇ ਉਹਨੇ ਚਿਰ ਤਾਂ ਬਾਟ ਨੇੜੇ ਕਰ ਲੈਂਦੇ ਆ ਆਪਦੀ, ਐਵੇਂ ਬਸ ਵਾਧੂ ਕਸਮਾਨ ਪਾਉਂਦਾ ਨੇ ਪੰਜ ਮਿੰਟ ਗਾਲ ਤੇ ਟਾਈਮ ਕੰਨੀ ਤਾਂ ਦੇਂਦੇ ਨਹੀਂਗੇ। ਚੱਲ ਮੈਂ ਵੀ ਉਹ ਕੁੜੀ ਜੀ ਨੂੰ ਠਾਵਾਂ ਜੇ ਕੰਮ ਕਰਾਊ।
ਓਏ ਆ ਵੀ ਮਾਸਟਰਾ।
ਉਹ ਹਾਂ ਕੁਲਦੀਪ, ਕੀ ਹਾਲ ਚਾਲ ਆ?
ਵਧੀਆ ਬਾਈ ਵਧੀਆ, ਹੋਰ ਚੜ੍ਹਦੀ ਕਲਾ?
ਹੋਰ ਵਧੀਆ, ਹਾਂ ਚੜ੍ਹਦੀ ਕਲਾ, ਤੂੰ ਦੱਸ।
ਘਰ ਪਰਿਵਾਰ?
ਵਧੀਆ ਵਧੀਆ, ਤੂੰ ਦੱਸ ਆਪਣੇ ਠੀਕ ਆ?
ਸਭ ਵਧੀਆ ਬਾਈ, ਸਾਰੇ ਵਧੀਆ, ਤੁਸੀਂ ਸੁਣਾਓ ਬਾਈ?
ਘਰ ਪਰਿਵਾਰ ਠੀਕ ਆ ਸਾਰੇ? ਹੋਰ ਘਰੇ ਮਾਤਾ ਵਰਗੇ ਠੀਕ ਆ?
ਮਾਤਾ ਠੀਕ ਆ ਬਾਈ।
ਅੱਛਾ, ਕੀ ਬਣਦਾ ਹੋਰ?
ਹੋਰ ਬਸ ਬਹਾਨਾ ਕੀ ਆ, ਆ ਫਿਰਦੇ ਆ ਗਲੀ 'ਚ ਠੇਡੇ ਖਾਂਦਾ।
ਅੱਛਾ।
ਤੇ ਸੱਚ ਤੇਰਾ ਕੀ ਬਣਿਆ?
ਮੇਰਾ ਕੀ ਬਣਨਾ ਯਾਰ, ਬਸ ਬਣ ਗਿਆ ਜਿਹੜਾ ਬਣਨਾ ਸੀਗਾ।
ਫਿਰ ਵੀ ਫਿਰ
ਪੇਪਰ ਦਾ ਕਰਤਾ ਸੀਗਾ, ਪਰਸੈਂਟਿੰਗ ਵੱਧ ਚੱਕ ਲਈ ਯਾਰ ਹਨਾ।
ਸਾਲੇ ਐਂ ਪੰਗਾ ਪੈਂਦਾ, ਹਰ ਵਾਰੀ ਇਹੀ ਗੱਲ ਹੁੰਦੀ ਤੇਰੇ ਨਾਲ ਤਾਂ।
ਬਸ ਆਹੀ ਵਾਰੀ, ਹਾਂ ਯਾਰ ਪੁੱਛਣਾ। ਤੇਰਾ ਵੀ ਸੱਚ ਵਾਹਵਾ ਔਖਾ ਸੀਗਾ ਘਰੇ।
ਚੱਲ ਉਹ ਯਾਰ ਤੈਨੂੰ ਪਤਾ ਹੀ ਆ, ਤੈਨੂੰ ਪਤਾ ਬਾਪ ਦੇ ਮਰਨ ਤੋਂ ਬਾਅਦ ਹੁਣ ਮਾਂ ਬਿਮਾਰ ਰਹਿੰਦੀ ਆ, ਹੁਣ ਸਾਰੀ ਕਬੀਲਦਾਰੀ ਘਰ ਦੀ ਮੇਰੇ ਤੇ ਆ ਬਾਈ।
ਹੂੰ ਹੂੰ। ਅੱਛਾ ਅੱਛਾ।
ਸਾਲਾ ਕੋਈ ਕੰਮਕਾਰ ਹੀ ਨਹੀਂ ਮਿਲ ਰਿਹਾ ਵੀ ਕੋਈ ਕੰਮਕਾਰ ਕਰ ਲਾ।
ਕੰਮ ਕਾਰ ਦਾ ਹੀ ਆਹੀ ਵਾਲਾ ਔਖਾ ਯਾਰ, ਕੰਮ ਕਾਰ ਦਾ ਹੀ।
ਹੁਣ ਤੈਨੂੰ ਪਤਾ ਟੈਨਸ਼ਨ ਲੱਗੀ ਰਹਿੰਦੀ ਆ ਬਾਈ।
ਟੈਨਸ਼ਨ ਤਾਂ ਮੈਨੂੰ ਵੀ ਆਹੀ ਟੈਨਸ਼ਨ ਆ, ਮੈਨੂੰ ਵੀ ਕੋਈ ਕੰਮ ਕਾਰ ਨਹੀਂ ਮਿਲ ਰਿਹਾ, ਪੁੱਛਣਾ।
ਹੈਂ ਯਾਰ ਬਸ ਹੁਣ ਸਾਲਾ ਐਂ ਹੋਇਆ ਪਿਆ ਵੀ ਕੋਈ ਛੋਟੇ ਮੋਟੇ ਕੰਮ ਕਰ ਮਿਲ ਜੇ, ਉੱਥੇ ਹੀ ਲੱਗ ਜਾ।
ਹੂੰ। ਕੰਮ ਕਾਰ ਤਾਂ ਹੈਗਾ ਮੇਰੇ ਕੋਲੇ, ਕੰਮ ਕਾਰ ਤਾਂ ਬਹੁਤ ਵਧੀਆ ਹੈਗਾ, ਆਪਾਂ ਦੋਨੇ ਭਰਾ ਰਲ ਕੇ ਕਰ ਲਾਣੇ ਹੈ।
ਅੱਛਾ, ਕਿਹੜਾ ਕੰਮ ਆ ਯਾਰ, ਮੈਨੂੰ ਵੀ ਦੱਸ ਦੇ, ਫਿਰ ਮੈਂ ਵੀ ਲੱਗ ਜਾਊਂਗਾ।
ਹਾਂ। ਕੰਮ ਕਾਰ ਤਾਂ ਬਹੁਤ ਵਧੀਆ ਹੈ, ਅੱਜ ਕੱਲ੍ਹ ਲੋਕ ਚੀਜ਼ਾਂ ਵੀ ਉਹੀ ਪਸੰਦ ਕਰਦੇ ਨੇ, ਫਾਸਟ ਫੂਡ ਦਾ ਕੰਮ ਕਾਰ ਹੈ।
ਅੱਛਾ, ਫਾਸਟ ਫੂਡ ਦਾ, ਤੇ ਫਿਰ ਇਹਦੇ ਵਾਸਤੇ ਹੀ ਕਰਨਾ ਪਊਗਾ।
ਹਾਂ। ਇਹਦੇ ਵਾਸਤੇ ਕਰਨਾ ਕੀ ਆ, ਆਪਾਂ ਇੱਕ ਮੰਨ ਕੇ ਚੱਲ ਗੱਡੀ ਲੈ ਲਾਂਗੇ ਆ ਜਿਹੜੀ ਹੁੰਦੀ ਹੈ ਵੀ ਛੋਟਾ ਹਾਥੀ, ਇਹ ਤਿਆਰ ਕਰਾ ਕੇ ਵਧਗਾ।
ਹਾਂ, ਛੋਟਾ ਹਾਥੀ, ਹਾਂ ਹਾਂ,
ਠੀਕ ਹੈ, ਆਪਾਂ ਇੱਥੇ ਬਠਿੰਡੇ ਚੌਂਕ ਚ ਲਾ ਲਾਂਗੇ।
ਬਠਿੰਡੇ ਚੌਂਕ 'ਚ ਤਾਂ ਲਾ ਲਾਂਗੇ, ਉਹ ਤਾਂ ਗੱਲ ਤੇਰੀ ਠੀਕ ਹੈ ਬਾਈ, ਪਰ ਫਿਰ ਵੀ ਉਹਦੇ ਵਾਸਤੇ ਪੈਸੇ ਤਾਂ ਚਾਹੀਦੇ ਨੇ।
ਪੈਸੇ ਤੇਰੇ ਸੱਚ ਭੈਣ ਨੀ ਸਰਕਾਰੀ ਲੱਗੀ ਸੀ?
ਉਹ ਯਾਰ ਉਹ ਤਾਂ ਹੁਣ ਤੈਨੂੰ ਵੀ ਪਤਾ, ਉਹ ਤਾਂ ਵਿਆਹੀ ਗਈ ਹੁਣ, ਹੁਣ ਉਹ ਤੋਂ ਪੈਸੇ ਮੰਗਦਾ ਸੋਹਣਾ ਲੱਗਦਾ ਮੈਂ?
ਵਿਆਹੀ ਤਾਂ ਗਈ ਯਾਰ, ਫਿਰ ਵੀ ਪੈਸੇ ਤਾਂ।
ਉਹ ਨਹੀਂ ਬਾਈ ਯਾਰ, ਹੁਣ ਤੂੰ ਕਹੇਂਗਾ ਵੀ ਰਿਸ਼ਤੇਦਾਰਾਂ ਤੋਂ ਲੈ ਲਾ, ਤੈਨੂੰ ਵੀ ਪਤਾ ਹੁਣ ਰਿਸ਼ਤੇਦਾਰ ਜਦੋਂ ਮਾਂ ਬਿਮਾਰ ਹੋਈ ਨਾ ਪਿੱਛੇ ਜੇ, ਕੋਈ ਰਿਸ਼ਤੇਦਾਰ ਆ ਕੇ ਨਹੀਂ ਖੜਿਆ।
ਹਾਂ। ਹੂੰ। ਮੈਂ ਵੀ ਤੈਨੂੰ ਐਂ ਕਹਿਣ ਲੱਗਿਆ, ਮੈਂ ਨਹੀਂ ਰਿਸ਼ਤੇਦਾਰ ਵੀ ਤੇਰੇ ਤਾਂ ਯਾਰ, ਰਿਸ਼ਤੇਦਾਰ ਵੀ ਕਿਵੇਂ ਵਧੀਆ ਨਹੀਂ ਗਏ?
ਉਹ ਬਾਈ ਕੋਈ ਰਿ- ਕੋਈ ਰਿਸ਼ਤੇਦਾਰ ਨਹੀਂ ਖੜਦਾ ਹੁੰਦਾ ਬਾਈ ਦੁੱਖ ਟਾਈਮ ਤੇ। ਤੈਨੂੰ ਪਤਾ ਹੀ ਹੈ, ਜੇ ਤੁਹਾਡੇ ਲਵੇ ਚਾਰ ਪੈਸੇ ਨੇ ਤਾਂ ਤੁਹਾਡੇ ਰਿਸ਼ਤੇਦਾਰ ਘਰੇ ਆਉਂਦੇ ਆ, ਤੇ ਨਹੀਂ ਤੁਹਾਨੂੰ ਬਸ ਐਂ ਦੂਰ ਦੀ ਲੰਘ ਜਾਂਦੇ ਆ ਬਾਈ।
ਅੱਛਾ। ਹੂੰ ਹੂੰ। ਫਿਰ ਤਾਂ ਮੈਂ ਤੈਨੂੰ ਇਹੀ ਰਾਏ ਦਿੰਦਾ, ਆਪਾਂ ਇਹੀ ਕੰਮ ਕਾਰ ਕਰ ਲੈਣੇ, ਵਧੀਆ ਕੰਮ ਕਾਰ ਆ, ਮੇਰੇ ਲਿਹਾਜੀਆਂ ਨੇ ਕਰ ਰੱਖਿਆ ਹੈਗਾ ਇੱਥੇ ਕੱਕਨ ਵਰਗਿਆਂ ਨੇ ਜੱਸੀ ਚੌਂਕ 'ਚ।
ਅੱਛਾ,
ਫਾਸਟ ਫੂਡ ਦਾ ਬਹੁਤ ਵਧੀਆ ਕੰਮ ਕਾਰ ਚੱਲੀ ਜਾਂਦਾ ਉਹਨਾਂ ਦਾ।
ਫਿਰ ਯਾਰ ਪੈਸੇ ਤਾਂ ਤੈਨੂੰ ਪਤਾ ਹੁਣ ਮੇਰੇ ਕੋਲ ਇੰਨੇ ਹੈ ਵੀ ਨਹੀਂ ਵੀ ਮੈਂ ਲਾ ਦਾਂ ਉਹਤੇ ਉੱਤੇ। ਜੇ ਹੁਣ ਚਾਰ ਪੈਸੇ ਹੋਣਗੇ ਤਾਂ ਇਨਵੈਸਟਮੈਂਟ ਹੋਊਗੀ, ਤਾਂ ਕੋਈ ਕੰਮ ਕਰਾਂਗੇ ਆਪਾਂ।
ਪੈਸੇ ਤਾਂ ਹੁਣ ਮੈਨੂੰ ਵੀ ਹੈ, ਤੈਨੂੰ ਪਤਾ ਵੀ ਮੰਗ ਮੁੰਗ ਕੇ ਲਾਉਂਗਾ, ਮੇਰੇ ਕੋਲ ਵੀ ਤੇਰੇ ਸਾਹਮਣੇ ਮੈਂ ਨੌਕਰੀ ਤੇ ਵੀ ਮੱਥਾ ਮਾਰਿਆ, ਮੈਂ ਤਾਂ ਭਰਤੀਆਂ ਵੀ ਦੇਖੀਆਂ, ਮੈਂ ਸਾਰਾ ਕੁਝ ਦੇਖ ਲਿਆ, ਮੇਰੇ ਵੀ ਪੱਲੇ ਯਾਰ ਕੁਝ ਨਹੀਂ ਪਿਆ ਹੁਣ।
ਉਹ ਤਾਂ ਠੀਕ। ਫਿਰ ਜਗਦੇਵ ਐਂ ਕਰਦਾ, ਭੈਣ ਕੋਲੋਂ ਪੈਸੇ ਪੁੱਛ ਲੈਣਾ ਫਿਰ।
ਹਾਂ। ਮੈਂ ਤੈਨੂੰ ਹਾਂ ਹੀ ਕਹਿਣਾ, ਤੂੰ ਭੈਣ ਕੋਲੋਂ ਪੈਸੇ ਪੁੱਛ ਲਾ।
ਕੋਈ ਤੈਨੂੰ ਲੱਗਦਾ ਵੀ ਕੰਮ ਚੱਲ ਪਊ ਆਪਣਾ?
ਕੰਮ ਯਾਰ ਬਹੁਤ ਵਧੀਆ ਕੰਮ ਚੱਲੀ ਜਾਂਦਾ, ਮੈਂ ਤੈਨੂੰ ਦੱਸੀ ਨਾ, ਮੇਰੇ ਲਿਹਾਜੀਆਂ ਦਾ ਕੰਮ ਕਾਰ ਆ ਯਾਰ, ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਮੈਂ ਜਾਂਦਾ ਆਉਣਾ ਰਹਿਣਾ ਉਹਨਾਂ ਕੋਲੇ, ਉਹਨਾਂ ਨੇ ਮੈਨੂੰ ਦੱਸਿਆ ਸੀ, ਉਹਨਾਂ ਨੇ ਮੈਨੂੰ ਆਖਿਆ ਵੀ ਸੀ, ਕਹਿੰਦੇ ਤੂੰ ਆਹ ਕੰਮ ਕਾਰ ਸ਼ੁਰੂ ਕਰ ਲੈ, ਵਧੀਆ ਰਹੇਗਾ।
ਪਤਾ ਤੈਨੂੰ ਪਤਾ ਹੈ, ਉਹ ਤਾਂ ਠੀਕ ਹੈ, ਪਰ ਫਿਰ ਵੀ ਯਾਰ ਤੈਨੂੰ ਪਤਾ ਆਪਾਂ ਹੁਣ ਪੈਸੇ ਤਾਂ ਲਾਵਾਂਗੇ ਹਨਾ, ਹੁਣ ਤੈਨੂੰ ਨਹੀਂ ਪਤਾ ਆਪਣਾ ਲੱਖ ਦੋ ਲੱਖ ਕਿੰਨਾ ਵੀ ਲੱਗੂ, ਚੱਲ ਕਿੰਨੀ ਵੀ ਇਨਵੈਸਟਮੈਂਟ ਤਾਂ ਹੋਊਗੀ ਹੋਊਗੀ।
ਤੂੰ ਇਹ ਵੀ ਸੋਚ ਨਾ, ਲੋਕ ਵੀ ਚੀਜ਼ਾਂ ਹੀ ਇਹ ਪਸੰਦ ਕਰਦੇ ਨੇ, ਹੋਰ ਚੰਗੀਆਂ ਚੀਜ਼ਾਂ ਤਾਂ ਲੋਕ ਖਾਂਦੇ ਹੀ ਨਹੀਂ।
ਤੇ
ਫਾਸਟ ਫੂਡ ਬਰਗਰ ਹੋ ਗਏ, ਪੀਜੇ ਹੋ ਗਏ, ਹੋਰ ਹੋ ਗਏ, ਰੋਲ ਹੋ ਗਏ ਜਾਂ ਕੁਝ ਵੀ ਹੋ ਗਿਆ, ਇਦਾਂ ਦੀਆਂ ਚੀਜ਼ਾਂ ਪਸੰਦ ਕਰਦੇ ਨੇ, ਇਹ ਚੀਜ਼ਾਂ ਨਹੀਂ ਪਸੰਦ ਕਰਦੇ ਲੋਕ। ਐਂ ਵੀ ਆਪਾਂ ਚੰਗੀਆਂ ਚੀਜ਼ਾਂ ਲਾਵਾਂ ਯਾਰ, ਉਹ ਚੀਜ਼ਾਂ ਪਸੰਦ ਹੀ ਨਹੀਂ ਕਰਦੇ। ਰੁਪਈਏ ਤਾਂ ਕਿਹੜਾ ਤਾਂ ਹੁਣ ਲੱਗਣਗੇ।
ਕੰਮ ਤਾਂ ਦੇਖ ਮੈਨੂੰ ਪਸੰਦ ਆ ਯਾਰ, ਵੀ ਕੰਮ ਤਾਂ ਆਪਾਂ ਕਰ ਲਾਂਗੇ, ਪਰ ਮੈਂ ਇੱਕ ਵਾਰੀ ਘਰੇ ਜਾ ਕੇ ਸਲਾਹ ਕਰੂੰਗਾ, ਹਨਾ।
ਹਾਂ। ਤੂੰ ਕਰ ਲਈ ਰਹਿ, ਕੋਈ ਗੱਲ ਨਹੀਂ, ਘਰੇ ਰਹਿ ਕਰ ਲਾ, ਸਲਾਹ ਕਰ ਲਾ ਸਾਰਿਆਂ ਨਾਲ, ਕੋਈ ਚੱਕਰ ਨਹੀਂ।
ਹਾਂ, ਬਾਕੀ ਜਿਵੇਂ ਕਹਿਣਗੇ ਫਿਰ ਤੈਨੂੰ ਪਤਾ ਬਾਈ ਉਵੇਂ ਕਰਨਾ ਪਊਗਾ। ਹੁਣ ਤੈਨੂੰ ਪਤਾ ਮੇਰੇ ਕੋਲ ਤਾਂ ਇੱਕ ਰੁਪਈਆ ਨਹੀਂ ਹੈਗਾ ਯਾਰ।
ਹਾਂ ਹਾਂ, ਤੇ ਮੇਰੇ ਕੋਲ ਕਿਹੜਾ ਹੈਗਾ ਗਾ, ਮੇਰੇ ਕੋਲ ਵੀ ਆਹੀ ਫਨ ਆੜੀ ਜਾਂਦਾ ਗਾ।
ਚੱਲ ਕੋਈ ਨਾ ਬਾਈ।
ਮੈਂ ਤਾਂ ਆਪ ਰਿਸ਼ਤੇ ਰਿਸ਼ਤੇਦਾਰਾਂ ਤੋਂ ਪੁੱਛੂਗਾ ਯਾਰ।
ਠੀਕ ਆ, ਠੀਕ ਆ, ਚੱਲ ਠੀਕ ਆ ਬਾਈ, ਮੈਂ ਦੱਸੂ ਤੈਨੂੰ ਫੋਨ, ਮੈਂ ਫੋਨ ਕਰ ਦੂੰਗਾ।
ਹਾਂ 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 ਹਾਂ, ਠੀਕ ਆ ਬਾਈ, ਕੋਈ ਗੱਲ ਨਹੀਂ, ਜ਼ਰੂਰ ਫੋਨ ਕਰੀ ਮੈਨੂੰ। ਠੀਕ ਹੈ, ਆਪਾਂ ਇਹ ਕੰਮ ਕਾਰ ਸ਼ੁਰੂ ਕਰਦੇ ਆਂ ਯਾਰ, ਤੇ ਨਾਲੇ ਤੇਰਾ ਚੱਲੀ ਜਾਊ, ਨਾਲੇ ਮੇਰਾ ਚੱਲੀ ਜਾਊ ਕੰਮ ਕਰ, ਹਨਾ।
ਠੀਕ ਆ ਬਾਈ। ਠੀਕ ਆ ਬਾਈ, ਠੀਕ ਆ, ਕੋਈ ਨਾ।
ਠੀਕ ਠੀਕ ਆ, ਓਕੇ ਬਾਈ, ਓਕੇ।
ਓਕੇ ਬਾਈ।
ਨੀ ਕੁੜਗੇ, ਇਹਨੂੰ ਛੱਡ ਦਿਆ ਕਰ ਬਿੰਦ ਝੱਟ।
ਕਿਉਂ, ਕੀ ਹੋ ਗਿਆ?
ਦੇਖ, ਤੈਨੂੰ ਆਏ ਨਹੀਂ ਆਉਂਦਾ ਹੈ, ਕਿੱਡਾ ਦਿਨ ਆਇਆ ਪਿਆ। ਪਹਿਲਾਂ ਮੈਂ ਤੇਰੇ ਉੱਤੋਂ ਕੰਬਲ ਖਿੱਚ ਕੇ ਲਗਾਈ ਮਸਾਂ, ਜੇ ਕੰਬਲ ਖਿੱਚ ਕੇ ਲਗਾਈ ਤਾਂ ਵੀ ਨਹੀਂ ਤੂੰ ਉੱਠੀ। ਐਡੀ ਤੇਰੀ ਕਿਉਂ ਹਰਕਤ ਹਾਰੀ ਐ?
ਓਹੋ ਮੰਮੀ, ਉੱਠ ਤਾਂ ਗਈ, ਹੁਣ ਫੋਨ ਹੀ ਵੇਖੀ ਜਾਂਦੀ ਸੀ ਤਾਂ ਕੀ ਹੋ ਗਿਆ?
ਫੋਨ ਨੂੰ ਛੱਡ ਤੇ ਕੰਮ ਕਰਾ ਮੇਰੇ ਨਾਲ। ਨਾਲ ਤਾਂ ਕੱਪੜੇ ਧੋਣ ਵਾਲੇ ਪਏ ਆ, ਮਸ਼ੀਨ ਭਰੀ, ਆਪਾਂ ਕੱਪੜੇ ਧੋਗੇ, ਨਾਲੇ ਪੋਚੇ ਲਾ ਉਧਰ, ਦੋ ਤਿੰਨ ਥਾਈਂ ਰਹਿੰਦੇ ਹਜੇ, ਇੱਕ ਤਾਂ ਉਹ ਰਹਿੰਦਾ ਹੈਗਾ ਡਰਾਇੰਗ ਰੂਮ ਜਾਂ ਤੇ ਇੱਕ ਰਸੋਈ ਰਹਿੰਦੀ ਹੈ।
ਹਾਂ, ਕੰਮ? ਪੋਚੇ ਮੈਂ?
ਨਾ ਹੋਰ ਕੌਣ ਲਾਊਗਾ?
ਮੰਮੀ, ਤੈਨੂੰ ਪਤਾ ਤਾਂ ਹੈਗਾ ਮੈਂ ਕਿੱਥੋਂ ਕੰਮ ਕਰਦੀ ਆ।
ਤੇ ਹੋਰ ਕੰਮ ਕੌਣ ਕਰੂ ਜੇ ਤੂੰ ਨਹੀਂ ਕਰੇਂਗੀ? ਉਹ ਆਪਦੀ ਡਿਊਟੀ ਗਈ ਐ।
ਭਾ- ਭਾਬੀ ਕਰਕੇ ਨਹੀਂ ਗਈ? ਅੱਗੇ ਤਾਂ ਸਾਰਾ ਕੰਮ ਕਰ ਜਾਂਦੀ ਆ ਭਾਬੀ।
ਅੱਜ ਨਾ ਉਹ ਲੇਟ ਹੋ ਗਈ ਉੱਠਣ ਨੂੰ, ਤਾਂ ਕਰਕੇ ਨਹੀਂ ਉਹ ਤਾਂ ਕੰਮ ਹੋਇਆ, ਤੇ ਉਹ ਵਿਚਾਰੀ ਹੁਣ ਮੈਂ ਮਸਾਂ ਤੋਰੀ ਆ। ਅੱਜ ਤਾਂ ਉਹ ਪਹਿਲਾਂ ਸਕੂਲੋਂ ਜਾਣ ਤੋਂ ਵੀ ਲੇਟ ਹੈਗੀ।
ਭਾਬੀ ਨੂੰ ਪਤਾ ਤਾਂ ਹੈਗਾ ਮੈਂ ਕੋਈ ਕੰਮ ਕਰਦੀ ਨਹੀਂ, ਫਿਰ ਵੀ ਭਾਬੀ ਐਂ ਕਰਦੀ ਆ, ਜਲਦੀ ਉੱਠ ਜਾਂਦੀ ਭਾਬੀ, ਕੰਮ ਕਰ ਜਾਂਦੀ।
ਨਹੀਂ ਵੀ ਥੱਕੇ ਬੰਦੇ ਨੂੰ ਜਾਗ ਆਉਂਦੀ ਹੁੰਦੀ, ਇੱਕ ਬੰਦਾ ਜਮਾ ਵਿਹਲਾ। ਜੇ ਤੂੰ ਉੱਥੇ ਚਾਰ ਕੱਪੜੇ ਧਵਾ ਦੇਂਗੀ ਤੇ ਦੋ ਥਾਂ ਪੋਚੇ ਲਾ ਦੇ, ਫਿਰ ਤੂੰ ਥੱਕ ਜਾਏਂਗੀ।
ਮੰਮੀ, ਮੈਂ ਨਹੀਂ ਕੱਪੜੇ ਕੁੱਪੜੇ ਧੋਂਦੀ, ਕੋਈ ਨਾ ਪੋਚੇ ਜੇ ਲਾ ਦੇਣੀ, ਸਟੈਂਡ ਪੋਚੇ ਨਾਲ ਲਾ ਦੂੰਗੀ।
ਕੱਪੜੇ ਮੇਰੇ ਨਾਲ ਧਵਾ, ਮੈਂ ਚੱਲ ਧੋਣੀ, ਤੂੰ ਸੁੱਕਣੇ ਪਾ ਕੇ ਆਈ ਕੋਠੇ ਤੇ।
ਮੇਰੀ ਗੱਲ ਸੁਣ, ਭਾਬੀ ਆ ਕੇ ਧੋ ਲੂਗੀ ਨਾ ਕੱਪੜੇ।
ਨਹੀਂ, ਉਹ ਪੇਪਰ ਚੱਲੀ ਜਾਂਦੇ ਜਵਾਕਾਂ ਦੇ, ਆ ਕੇ ਟਿਊਸ਼ਨ ਵਾਲੇ ਬੱਚੇ ਵੀ ਪੜਾਉਣੇ ਹੁੰਦੇ ਆ ਉਹਨੇ। ਮਾੜਾ ਮੋਟਾ ਆਈ ਤਾਂ ਕੰਮ ਲੈ ਲਿਆ ਕਰ ਅਕਲ ਤੂੰ, ਬਗਾਨੇ ਘਰੇ ਜਾਣਾ ਹੈ।
ਕੋਈ ਨਾ, ਮੈਂ ਤਾਂ ਉੱਥੇ ਜਾ ਕੇ ਕੰਮ ਕਰਨੇ ਆ ਸਾਰੇ, ਹੁਣ ਇੱਥੇ ਪਹਿਲਾਂ ਤੁਸੀਂ ਲਾ ਰੱਖਿਆ ਮੈਨੂੰ।
ਜੇ ਇੱਥੇ ਕੰਮ ਕਰਨੇ ਸਿੱਖੇਂਗੀ ਫੇਰ ਹੀ ਉੱਥੇ ਜਾ ਕੇ ਕੰਮ ਕਰੇਂਗੀ।
ਮੰਮੀ, ਮੈਨੂੰ ਸਾਰੇ ਕੰਮ ਆਉਂਦੇ ਆ, ਤੁਹਾਨੂੰ ਕੋਈ ਲਾਂਭਾ ਨਹੀਂ ਆਉਂਦਾ।
ਲਾਂਬੇ ਤਾਂ ਆਇਆ ਕਰਨਗੇ ਜਦੋਂ ਆਹ ਇੱਥੋਂ ਵਾਲੀ ਐਸ਼ ਨਹੀਂ ਮਿਲਣੀ, ਜਦੋਂ ਬਾਰਾਂ ਵਜੇ ਤੱਕ ਪਈ ਰਿਹਾ ਕਰੇਂਗੀ, ਅਗਲਾ ਆਖੂ ਤੁਹਾਡੀ ਉੱਠਦੀ ਨਹੀਂ।
ਤਾਂ ਹੀ ਤਾਂ ਮੰਮੀ ਕਹਿੰਨੀ ਇੱਥੇ ਇੱਥੇ ਐਸ਼ ਹੈ, ਉੱਥੇ ਕਿਹਨੇ ਮੈਨੂੰ ਸੌਣ ਦੇਣਾ ਤੇ ਕਿਹਨੇ ਮੈਨੂੰ ਵਿਹਲੀ ਰਹਿਣ ਦੇਣਾ।
ਨੀ ਰੋਜ਼ ਹੀ ਐਸ਼ ਕਰਦੀ ਆਂ, ਜੇ ਇੱਕ ਦਿਨ ਕੰਮ ਕਰਾ ਦੇਗੀ ਕੋਈ ਥੱਕਦੀ ਨਹੀਂ। ਚੱਲ ਨਾਲ ਤਾਂ ਚਾਹ ਦੀ ਘੁੱਟ ਬਣਾ ਕੇ ਦੇ, ਮੈਂ ਕੱਪੜੇ ਧੋਣ ਲੱਗਾ। ਨਾਲੇ ਉਹ ਰਸੋਈ ਕਰਕੇ ਸਾਫ਼, ਉਹਦੇ ਚ ਪੋਚਾ ਲਾ, ਨਾਲੇ ਡਰਾਇੰਗ ਰੂਮ ਸਾਫ਼ ਕਰਕੇ ਆਹ ਝਾੜ ਸੋਫੇ ਸਾਫੇ ਸਾਰੇ।
ਹੁਣ ਰਹਿ ਕੀ ਗਿਆ, ਸਾਰਾ ਕੰਮ ਹੀ ਪਿਆ ਏ ਟੂ ਜ਼ੈਡ।
ਹੁਣ ਰੋਟੀ ਸਬਜ਼ੀ ਉਹ ਬਣਾ ਗਈ, ਹੋਰ ਕਮਰਿਆਂ 'ਚ ਪੋਚੇ ਝਾੜੂ ਉਹ ਕਰ ਗਈ, ਪਸ਼ੂਆਂ ਦਾ ਮੇਰੇ ਨਾਲ ਉਹ ਕਰਵਾਇਆ ਹੀ ਜਾ ਕੇ। ਹੋਰ ਦੱਸ ਕੀ ਕਰਦੇ ਉਹ?
ਝਾੜਾ ਚੜਾਈ ਤਾਂ ਸਾਰੀ ਪਈ ਆ।
ਆ ਦੋ ਥਾਂ ਝਾੜਾ ਚੜਾਈ ਤੇ ਕੀ ਉਹਨਾਂ ਤੇ ਲੀਰ ਮਾਰਨਾ ਹੋ ਜਾਊਗਾ ਤੈਨੂੰ? ਤੂੰ ਦੱਸ ਕੇ ਉਹ ਘਸਦੀ ਹੈਗੀ ਐ ਕੰਮ ਕਰਦੀ।
ਹੋਰ ਮੈਂ ਪਤਲੀ ਹੋ ਜਾਊਂਗੀ।
ਹੋ ਜਾਏਗੀ ਪਤਲੀ। ਖੜੀ ਹੋ ਜਾ, ਪਹਿਲਾਂ ਚਾਹ ਬਣਾ ਕੇ ਲਿਆ ਆਪਣੇ ਵਾਸਤੇ ਦੋ ਕੱਪ।
ਲਿਆ ਦਨੀ ਆ।
ਜਾ।
ਚਾਹ ਤਾਂ ਬਣਾਈ ਜਾਂਦੀ ਭਾਬੀ ਜਾਂਦੀ ਜਾਂਦੀ, ਪਾਣੀ ਪਾ ਕੇ ਚਾਹ ਪੱਤੀ ਸਿੱਟਣੀ ਸੀ ਵਿੱਚ।
ਨਹੀਂ ਤੂੰ ਕੁਛ ਹੋਰ ਨਾ ਮੈਥੋਂ ਕਰਾ ਲਈ, ਜਾ ਵਗ ਜਾ, ਖੜੀ ਹੋ। ਕਿੱਥੇ
ਜਾਨੀ ਆ ਮੰਮੀ, ਮੇਰੇ ਨਾਲ ਲੜਦੀ ਰਿਹਾ ਕਰ ਚੰਗਾ, ਤੂੰ ਸਾਰਾ ਦਿਨ ਕੰਮ ਪਿੱਛੇ ਹੀ ਲੜੀ ਜਾਇਆ ਕਰ।
ਫਿਰ ਤੂੰ ਕੰਮ ਕਰਿਆ ਕਰ, ਅੱਖ ਕਿਉਂ ਲੱਗਦੀ ਤੂੰ ਮੇਰੇ ਹਰੇਕ ਕੰਮ ਵਾਸਤੇ ਤੂੰ ਟੋਕਾ ਟੋਕੀ ਕਰਨੀ? ਜਿੰਨੇ ਚਿਰ ਦੀ ਨਾ ਮੇਰੇ ਨਾਲ ਸਵਾਲ ਜਵਾਬ ਕਰੀ ਜਾਂਦੀ ਐ, ਇੰਨੇ ਚਿਰ ਚ ਤਾਂ ਸਾਰੇ ਕੰਮ ਕਰ ਲਈ। ਜਾ ਚਾਹ ਬਣਾ ਕੇ ਲਿਆ।
ਬਸ ਆਈਂ ਕਰੂ ਕੰਮ ਤੋਂ ਆਲ ਮਟੋਲ ਕਰਦੀ, ਆਹ ਫੋਨ ਚਲਾ ਲਿਆ, ਉਹ ਕਰ ਲਿਆ। ਹੁਣ ਫੋਨ ਵੀ ਓਨਾ ਚਿਰ ਦਿੰਦੀ ਨਹੀਂ ਜਿੰਨਾ ਚਿਰ ਕੰਮ ਨਹੀਂ ਕਰਦੀ।
ਸਿਰ ਹੀ ਦੁਖੀ ਜਾਂਦਾ, ਮੁੰਡਾ ਤਾਂ ਜਾ ਕੇ ਹੀ ਬਹਿ ਗਿਆ। ਕੀ ਗੱਲ, ਕਿਹੜੇ ਵੇਲੇ ਦਾ ਗਿਆ, ਕਿੱਥੇ ਬੈਠ ਗਿਆ ਸੀ ਜਾ ਕੇ ਤੂੰ?
ਹੋਰ ਮੈਂ ਉਹ ਬੈਠਣਾ ਕਿੱਥੇ ਸੀ ਮਾਂ, ਉਹ ਮੇਰਾ ਦੋਸਤ ਮਿਲ ਗਿਆ ਸੀਗਾ ਜਗਦੇਵ।
ਹਾਂ, ਅੱਛਾ, ਕੀ ਕਹਿੰਦਾ ਸੀ ਉਹ?
ਉਹਨੂੰ ਤਾਂ ਵਿਚਾਰੇ ਨੇ ਕੀ ਕਹਿਣਾ ਸੀ, ਹਾਲੇ ਤਾਂ ਉਲਟਾ ਉਹਨੂੰ ਮੈਂ ਪੁੱਛਦਾ ਸੀ, ਮੈਂ ਕਿਉਂ ਓਏ ਮਿਲ ਗਈ ਨੌਕਰੀ? ਮੈਨੂੰ ਤਾਂ ਐ ਸੀ ਵਿਚਾਰਾ ਨੂੰ ਨੌਕਰੀ ਮਿਲ ਗਈ ਹੋਵੇ, ਕੋਈ ਚੱਲ ਮਾਸਟਰ ਲੱਗ ਗਿਆ ਹੋਊ।
ਹੂੰ। ਹਾਂ ਹਾਂ ਬੱਚਾ
ਕਹਿੰਦਾ ਨਾ ਬਾਈ ਯਾਰ, ਕਹਿੰਦਾ ਤੈਨੂੰ ਪਤਾ ਹੀ ਕਿੱਥੇ ਮਿਲੀ ਹੈ। ਕਹਿੰਦਾ ਮੈਂ ਕਿਹਾ ਕਿਉਂ?
ਮੈਂ
ਕਹਿੰਦਾ ਯਾਰ ਆਈ ਵਾਰ ਬਸ ਪਰਸੈਂਟੇਜ ਵੱਧ ਚੱਕ ਲੈਂਦੇ, ਮੈਂ ਆਈ ਵਾਰ ਰਹਿ ਜਾਣਾ।
ਵੇ ਪੁੱਤ, ਮਿਹਨਤ ਤਾਂ ਬਹੁਤ ਕੀਤੀ ਸੀ, ਕਿਹੜੀਆਂ ਨੌਕਰੀਆਂ, ਕਰਮਾਂ ਨਾਲ ਨੌਕਰੀਆਂ ਕਿੱਥੇ ਮਿਲਦੀਆਂ।
ਹੁਣ ਤੈਨੂੰ ਪਤਾ ਮਿਹਨਤ ਤਾਂ ਮੈਂ ਮੈਂ ਵੀ ਕੀਤੀ ਸੀ ਬਥੇਰੀ, ਮੈਨੂੰ ਕਿਹੜਾ ਮਿਲੀ ਹੈ ਕੁਛ।
ਕਰੀਏ ਕੀ ਪੁੱਤ ਫਿਰ ਹੁਣ? ਚਲੋ
ਹੁਣ ਬਸ ਐਂ ਗਲੀਆਂ 'ਚ ਠੇਡੇ ਖਾਂਦੇ ਫਿਰੀ ਜਾਂਦੇ ਆ ਮਾਂ। ਮਾਂ ਮੈਨੂੰ ਉਹਨੇ ਇੱਕ ਰਾਏ ਦਿੱਤੀ ਉਹਨੇ
ਚੱਲ, ਕਾਹਦੀ ਰਹਿ?
ਕੰਮ ਦੀ, ਕਹਿੰਦਾ ਆਪਾਂ ਕੰਮ ਤੋਰ ਲੈਂਦੇ ਆ, ਫਾਸਟ ਫੂਡ ਦਾ ਕਹਿੰਦਾ ਸੀ ਉਹ।
ਹੂੰ, ਇਹ ਤਾਂ ਕੰਮ ਵਧੀਆ ਪੁੱਤ ਫਿਰ।
ਵਧੀਆ ਤਾਂ ਹੈਗਾ, ਮੈਨੂੰ ਵੀ ਚੰਗੀ ਗੱਲ ਲੱਗੀ।
ਹਾਂ
ਮੈਂ ਕਿਹਾ ਕੋਈ ਗੱਲ ਨਹੀਂ ਬਾਈ ਤੋਰ ਲਾਂਗੇ। ਕਹਿੰਦਾ ਆਪਾਂ ਦੋਵੇਂ ਭਾਈ ਰਲ ਕੇ ਕਰ ਲੈਂਦੇ ਯਾਰ, ਇੱਕ ਦੂਜੇ ਤੇ ਇੰਨਾ ਤਾਂ ਵਿਸ਼ਵਾਸ ਕਰਦੇ ਆ।
ਹਾਂ, ਨਾਲੇ ਆਪ ਦਾ ਕੰਮ ਹੈ।
ਨਾਲੇ ਬ- ਹਾਂ, ਪਰ ਨਾਲੇ ਕਹਿੰਦਾ ਹੁਣ ਕਹਿੰਦਾ ਸਾਡੇ ਪਿੰਡ ਵਾਲੇ ਉਹਨਾਂ ਨੇ ਤੋਰਿਆ ਹੋਇਆ ਹਨਾ, ਉਹਨਾਂ ਦਾ ਕਹਿੰਦਾ ਬਹੁਤ ਵਧੀਆ ਚੱਲਦਾ।
ਹਾਂ,
ਹੁਣ ਮੈਂ ਤੂੰ ਹੀ ਦੇਖ ਹਨਾ, ਅੱਜ ਦੇ ਸਮੇਂ ਦੇ ਲੋਕਾਂ ਤੈਨੂੰ ਪਤਾ ਚੰਗੀ ਖੁਰਾਕ ਤਾਂ ਖਾਂਦੇ ਨਹੀਂ ਹੈਗੇ।
ਖਾਂਦੇ ਨੀ, ਆਹੀ ਖਾਂਦੇ ਆ, ਆ ਕੁਲਚੇ ਜੇ ਖਾ ਲਏ, ਉਹ ਬਰਗਰ ਜੇ ਖਾ ਲਏ, ਆਹ ਕੁਛ ਖਾਂਦੇ ਨੇ, ਤੇ ਕੰਮ ਵਾਧੂ ਚੱਲੂਗਾ ਇਹਦਾ।
ਉਹੀ ਤਾਂ ਮੈਂ ਮੇਰੇ ਮੈਨੂੰ ਵੀ ਦਿਲ 'ਚ ਤੇ ਲੱਗੀ ਵੀ ਇਹ ਕੰਮ ਚੱਲ ਸਕਦਾ ਹੈਗਾ, ਪਰ ਮੈਂ ਮੈਨੂੰ ਥੋੜਾ ਇੰਝ ਲੱਗਦਾ ਵੀ ਇੰਨੇ ਪੈਸੇ ਜੇ ਕਿੱਥੋਂ ਲੈ ਕੇ ਆਊਂਗਾ।
ਹਾਂ, ਤੇ
ਪਰ ਮੈਂ ਬਸ ਉਹਨੂੰ ਐਂ ਟਾਲ ਜੇ ਕਰਿਆ, ਮੈਂ ਕੋਈ ਗੱਲ ਨਹੀਂ, ਇੱਕ ਵਾਰੀ ਮੈਂ ਘਰੇ ਗੱਲ ਕਰੂੰਗਾ।
ਨਾ ਕਿੰਨੇ ਕ ਪੈਸੇ ਲੱਗਦੇ ਆ ਉਹ ਤੇ?
ਮੈਂ ਘੱਟੋ ਘੱਟ ਦੋ ਤਿੰਨ ਲੱਖ ਰੁਪਏ ਤਾਂ ਲੱਗ ਹੀ ਜਾਊਗਾ।
ਦੋ ਤਿੰਨ ਲੱਖ?
ਹਾਂ, ਜੇ ਤੂੰ ਚਾਹੇ ਨਾ ਮੈਂ ਆਪਾਂ ਕੰਮ ਤੋਰ ਲੈਣਾ, ਬਹੁਤ ਵਧੀਆ ਚੱਲੂਗਾ।
ਪੁੱਤ
ਨਾਲੇ ਤੈਨੂੰ ਵੀ ਪਤਾ ਮੈਂ ਮੇਰੇ ਤੋਂ ਕਿਸੇ ਦੀ ਗੁਲਾਮੀ ਜੀ ਹੁੰਦੀ ਨਹੀਂ, ਆਪਦਾ ਕੰਮ ਆਪਦੀ ਹੁੰਦਾਗਾ।
ਪੁੱਤ ਮੇਰੀ ਗੱਲ ਸੁਣ, ਚੱਲ ਕੋਈ ਵੀਹ ਤੀਹ ਹਜ਼ਾਰ ਰੁਪਈਆ ਲੱਗਦਾ, ਪੰਜਾਹ ਹਜ਼ਾਰ ਲੱਗਦਾ ਤਾਂ ਆਪਾਂ ਕਿਸੇ ਤੋਂ ਵਿਆਜੀ ਸ਼ਾਜੀ ਚੱਕ ਲਾਂਦੇ ਪਿੰਡ ਚੋਂ। ਹੁਣ ਦੋ ਲੱਖ ਰੁਪਈਆ ਆਵੇ ਵੀ ਕਿੱਥੋਂ? ਤੂੰ ਵੀ ਸਿਆਣਾ ਹੈ ਪੁੱਤ।
ਮਾਂ ਐਂ ਤਾਂ ਉਹਨੂੰ ਮੈਂ ਕਿਹਾ ਸੀਗਾ ਯਾਰ ਵੀ ਦੋ ਲੱਖ ਰੁਪਏ ਬਹੁਤ ਆ, ਪਰ ਮਾਂ ਜੇ ਐਂ ਕਰੀਏ ਆਪਾਂ ਮੇਰੀ ਭੈਣ ਕੋਲੋਂ ਪੁੱਛ ਲੈਣੇ ਪੈਸੇ।
ਹਾਂ, ਲੈ ਲੈ ਕਮਲਾ, ਦੋ ਲੱਖ ਰੁਪਈਆ ਭੈਣ ਕੋਲੋਂ। ਨਾ ਆਪਾਂ ਨੂੰ ਸ਼ਰਮ ਨਹੀਂ ਆਈ ਕੋਈ? ਭਾਈ ਜਮਾਈ ਕੀ ਸੋਚੂਗਾ ਵੀ ਲੈ ਇਹਨਾਂ ਦੀ ਪਿੰਡ 'ਚ ਜਮੀ ਨਹੀਂ ਕਿਸੇ ਨਾਲ ਬਣਦੀ, ਪੈਸੇ ਸਾਥੋਂ ਪੁੱਛਦੇ ਨੇ। ਨਾ ਪੁੱਤ।
ਉਹ ਮਾਂ ਫੇਰ ਕੀ, ਮਾਂ ਮੇਰੀ ਗੱਲ ਤਾਂ ਸੁਣ, ਫੇਰ ਕੀ ਹੋ ਗਿਆ, ਆਪਣੀ ਭੈਣ ਆ, ਆਪਾਂ ਪਹਿਲਾਂ ਦੰਦੀ ਆਏ ਆ, ਫੇਰ ਕੀ ਹੋ ਗਿਆ ਜੇ ਆਪਾਂ ਮੰਗ ਲਾਂਗੇ, ਇਹ ਤਾਂ ਹੱਥੀਂ ਧਾਰੀ ਪੈਸੇ ਲੈ ਰਹੇ ਆ, ਏਡੀ ਕੀ ਗੱਲ ਆ।
ਪੁੱਤ ਚਾਹੇ ਹੱਥੀ ਧਾਰੇ ਹੀ ਹੈ, ਪਰ ਫਿਰ ਵੀ ਸ਼ਰਮ ਆਉਂਦੀ ਹੈ ਮੈਨੂੰ ਤਾਂ। ਹਾਂ,
ਮਾਂ ਸ਼ਰਮ ਨੂੰ ਕਿਹੜਾ ਆਪਾਂ ਨੇ ਕਿਹੜਾ ਦੱਬ ਲੈਣੇ ਆ ਪੈਸੇ, ਆਪਾਂ ਨੇ ਜਿਹੜੇ ਹੱਥ ਲਵਾਂਗੇ ਪੈਸੇ ਦੂਜੇ ਹੱਥ ਦੇ ਦਾਂਗੇ। ਹੈਂ, ਅੱਜ ਜਦੋਂ ਕੰਮ ਚੱਲ ਪਿਆ ਦੇਖੀ ਮੈਂ ਆਪੇ ਤਾਰ ਦੂੰਗਾ ਮਾਂ।
ਨਹੀਂ ਮੈਂ ਕਹਿੰਦੀ ਜੇ ਤੂੰ ਜਗਦੇਵ ਨੂੰ ਆਏ ਕਹਿ ਦਿੰਦਾ ਵੀ ਆਪਾਂ ਥੋੜੇ ਥੋੜੇ ਪਾ ਕੇ ਕਿਹੜਾ ਥੋੜਾ ਕੰਮ ਚਲਾ ਲੈਣੇ ਐ।
ਮਾਂ ਥੋੜਾ ਦਾ ਪਤਾ ਗੱਲ ਕੀ ਹੈ, ਉਹ ਜਿਹੜਾ ਮਤਲਬ ਉਹ ਲੈਣਾ ਪਊ, ਛੋਟਾ ਹਾਥੀ ਨਹੀਂ ਹੁੰਦਾ, ਉਹਦੇ ਵਿੱਚ ਜੜਿਆ ਜੜਿਆ ਸਾਰਾ ਸਮਾਨ ਉਹ ਲੈਣਾ ਪਊਗਾ ਉਹਦੇ ਕਰਕੇ।
ਅੱਛਾ ਅੱਛਾ, ਉਹ ਛੋਟੇ ਹਾਥੀ ਜੀ ਤੇ ਜਿਹੜੇ ਵੱਡੀ ਸਾਰੀ ਉਹ ਬੈਨ ਜੀ ਹੁੰਦੀ ਐ।
ਹਾਂ ਮਾਂ, ਉਹ ਮੇਰੀ ਗੱਲ ਸੁਣ ਮਾਂ, ਉਹ ਜਿੱਥੇ ਵੀ ਮਰਜ਼ੀ ਚੌਂਕ ਚ ਲਾ ਕੇ ਖੜ ਜਾ, ਠੀਕ ਆ, ਉਹਦੇ ਵੀ ਨਾ ਕੋਈ ਕਿਰਾਇਆ ਨਾ ਦੁਕਾਨ ਦਾ ਕਿਰਾਇਆ, ਐਂ ਵੀ ਤਾਂ ਬਚਤ ਰਹੂਗੀ।
ਹਾਂ।
ਤੇ ਬਾਕੀ ਰਹੀ ਗੱਲ ਇਹ, ਕੱਲ ਕਲਾਉਣ ਕਿਤੇ ਮਤਲਬ ਮੇਲੇ ਹੁੰਦੇ ਕਿਵੇਂ ਕਬੱਡੀ ਦਾ ਟੂਰਨਾਮੈਂਟ ਹੋ ਗਿਆ, ਉੱਥੇ ਵੀ ਲਿਜਾ ਸਕਦੇ ਆ।
ਹੂੰ,
ਪੈਸੇ ਹੀ ਪੈਸੇ ਨੇ ਮਾਂ, ਬਸ ਇੱਕ ਵਾਰੀ ਐਂ ਵੀ ਕੰਮ ਤੋਰਨ ਦੀ ਗੱਲ ਹੈ, ਕੰਮ ਤੁਰ ਪਿਆ ਫਿਰ ਤਾਂ ਸਮਝ ਲੈ ਪੈਸੇ ਆਪਾਂ ਤਾਰਨ ਤੀ ਆ।
ਪੁੱਤ ਉਹ ਤਾਂ ਗੱਲ ਠੀਕ ਹੈ, ਚੱਲ ਚਾਹੇ ਆਪਾਂ ਦਾ ਹੱਥਦਾਰੀ ਮੰਗਦੇ ਆ, ਪਰ ਫਿਰ ਵੀ ਮੈਨੂੰ ਤਾਂ ਸੰਗ ਜੀ ਲੱਗਦੀ ਹੈ, ਕਿਵੇਂ ਪੁੱਛਾਂਗੇ ਉਹਨੂੰ?
ਲੈ ਮਾਂ, ਇਹਦੇ ਵਿੱਚ ਕੀ ਗੱਲ- ਕੀ ਗੱਲ ਆ, ਆਪਣੀ ਕੁੜੀ ਹੈਗੀ, ਫਿਰ ਕੀ ਹੋ ਗਿਆ?
ਹਾਂ,
ਹੁਣ ਤਾਂ ਨਾਲੇ ਸੌਂਕਾਂ ਦੀ ਸਰਕਾਰੀ ਜੋਬ ਤੇ ਲੱਗੀ ਹੋਈ ਆ।
ਲੱਗੀ ਤਾਂ ਸੁੱਖ ਨਾਲ, ਚੱਲ ਉਹਦੇ ਕਿਸਮਤ ਤੇ ਅਸੀਂ ਵਧੀਆ ਲੱਗ ਗਈ, ਚੱਲ ਵਧੀਆ ਆਪਾਂ ਨੂੰ ਸੁੱਖ ਹੈ, ਆਪਣੀ ਧੀ ਨੌਕਰੀ ਤੇ ਲੱਗੀ ਹੈ। ਹੈਂ
ਹਮ, ਹੁਣ ਉਹ ਤਾਂ ਵਿਚਾਰਾ ਕਹਿੰਦਾ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਦਿਓ। ਮੈਂ ਕਿਹਾ ਯਾਰ ਰਿਸ਼ਤੇਦਾਰ ਤੈਨੂੰ ਪਤਾ ਹੀ ਆ ਬਈ ਯਾਰ, ਇਹ ਤਾਂ ਸੁੱਖ ਦਾ ਲੋਕ ਆ ਕੇ ਖੜ ਜਾਂਦੇ ਨੇ, ਜਦੋਂ ਦੁੱਖ ਆ ਜਾਂਦਾ ਆ। ਪਿੱਛੇ ਜੇ ਮੇਰੀ ਮਾਂ ਬਿਮਾਰ ਹੋ ਗਈ, ਕੋਈ ਨਹੀਂ ਆ ਕੇ ਖੜਿਆ, ਮੈਨੂੰ ਪਤਾ ਬਾਈ।
ਹਾਂ,
ਮੈਂ ਕਿਹਾ ਜਾਂ ਮੈਨੂੰ ਪਤਾ ਜਾਂ ਰੱਬ ਨੂੰ ਪਤਾ, ਬਸ ਪੁੱਛੇ ਨਾ ਬਾਈ ਵੀ ਅਸੀਂ ਨੇ ਕਿਵੇਂ ਦੁੱਖ ਕੰਢਾਏ ਨੇ।
ਫਿਰ ਵੀ ਚੱਲ ਫਿਰ ਫਿਰ ਵੀ ਮੇਰੇ ਤਾਂ ਮੇਰੀ ਧੀ ਨੇ ਸਹਾਰਾ ਲਾਇਆ ਸੀ, ਦੇਖ ਲੈ ਉਹੀ ਆਉਂਦੀ ਦਵਾਈਆਂ ਬੂਟੀਆਂ ਉਹੀ ਦਵਾ ਕੇ ਜਾਂਦੀ।
ਫੇਰ ਮਾਂ ਫਿਰ ਮੇ- ਮੇਰੇ ਵਾਸਤੇ ਹੁਣ ਮੇਰੀ ਭੈਣ ਇੰਨਾ ਨਹੀਂ ਕੁਝ ਕਰੂਗੀ?
ਹਾਂ,
ਹੁਣ ਤੈਨੂੰ ਵੀ ਪਤਾ ਗਾ, ਮੈਥੋਂ ਤਾਂ ਊਂ ਨੀ ਵਿਚਾਰੀ ਭੱਜਦੀ ਹੈਗੀ। ਜੇ ਉਹਨੂੰ ਮੈਂ ਦੱਸਤਾ ਵੀ ਭੈਣੇ ਮੈਂ ਤਾਂ ਕੰਮ ਤੋਰਨਾ ਚਾਹੁੰਦਾ ਗਾ, ਮਾਂ ਤੈਨੂੰ ਵੀ ਪਤਾ ਹੁਣ ਪੜ੍ਹਿਆ ਲਿਖਿਆ ਮੈਂ ਤਾਂ ਜਮੀ ਬੇਰੁਜ਼ਗਾਰ ਫਿਰੀ ਜਾਂਦਾ ਗਾ। ਹੁਣ ਜੇ
ਫਿਰ ਜੇ ਮੈਂ ਤੈਨੂੰ ਇੱਕ ਗੱਲ ਕਹਾਂ ਵੀ ਆਪਾਂ ਚੱਲੇ ਆਉਂਦੇ ਆ ਕੁੜੀ ਕੋਲੇ, ਆਪਣੇ ਕੋਲੇ ਮਨਿੰਦਰ ਕੋਲੇ।
ਕੀ? ਬਾਅਦ ਚੱਲਦੇ ਆ ਮਾਂ ਫਿਰ।
ਤੈਨੂੰ ਪਤਾ ਫੋਨਾਂ ਤੇ ਇਹੋ ਜਿਹੀਆਂ ਪੈਸੇ ਧੇਲੇ ਵਾਲੀਆਂ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ ਹੈਂ। ਆਪਾਂ ਉੱਥੇ ਚੱਲੇ ਆਉਂਦੇ ਆ, ਪਰਦੇ ਨਾਲ ਉਹਦੇ ਨਾਲ ਗੱਲ ਕਰ ਲਾਂਗੇ, ਜਿਵੇਂ ਉਹਨੇ ਕਿਹਾ ਆਪਾਂ ਉਵੇਂ ਗੱਲ ਮੰਨ ਲਾਂਗੇ ਫਿਰ ਉਹਦੀ।
ਹਾਂ ਇਹ ਤਾਂ ਠੀਕ ਹੈ ਮਾਂ ਤੇਰੀ ਗੱਲ, ਬਾਕੀ ਮੈਨੂੰ ਐਂ ਭਰੋਸਾ ਗਾ ਮੇਰੀ ਭੈਣ ਮੈਨੂੰ ਜਵਾਬ ਨਹੀਂ ਦਿੰਦੀ।
ਹੈਂ ਪੁੱਤ ਧੀਆਂ ਕਦੇ ਨੀ ਮੱਥੇ ਵੱਟ ਪਾਉਂਦੀਆਂ ਹੁੰਦੀਆਂ ਪੇਕਿਆਂ ਕਨੂੰ, ਪਰ ਉਹ ਵੀ ਅੱਗੇ ਤੋਂ ਮਜਬੂਰ ਹੁੰਦੀਆਂ।
ਕੋਈ ਨਾ ਮਾਂ, ਰੱਬ ਦਾ ਦਿੱਤਾ ਸਭ ਕੁਝ ਉਹਨਾਂ ਦੇ, ਕੀ ਘਾਟ ਆ ਗਈ, ਫਿਰ ਕੀ ਹੋਇਆ?
ਹੂੰ, ਐਂ ਤਾਂ ਮੈਂ ਮੰਨਦੀ ਐ, ਚੱਲ ਵੇਖ ਲੈ ਫਿਰ ਚੱਲੇ ਆਉਂਦੇ ਆ ਫਿਰ ਆਪਾਂ।
ਕੁਛ ਨਹੀਂ ਹੁੰਦਾ ਮਾਂ, ਪੈਸੇ ਦਾ ਕੀ, ਹੱਥਾਂ ਦੀ ਮੈਲ ਆ, ਠੀਕ ਹੈ ਨਾ?
ਹੂੰ,
ਕੋਈ ਨਾ ਮਾਂ, ਸਾਰੇ ਤਾਰ ਦਾਂਗੇ।
ਫਿਰ ਕੱਲ ਨੂੰ ਵਗ ਚੱਲਾਂਗੇ,
ਦੇਖ ਲਓ ਮੈਂ ਅੱਜ ਚੱਲਣਾ ਅੱਜ ਵਕਤ ਚੱਲ, ਮੈਂ ਤਾਂ ਵਿਹਲੀ ਆ। ਜੇ ਹੋਰ ਦੇਰੀ ਕਾਹਨੂੰ ਕਰਨੀ?
ਫਿਰ ਅੱਜ ਵਗ ਚੱਲਦੇ ਆ, ਫਿਰ ਦੇਖ ਲੈ। ਹਾਂ, ਮਰਜ਼ੀ ਹੈ ਤੇਰੀ। ਹਾਂ, ਵਗ ਚੱਲਦੇ ਆ, ਪੁੱਛਿਆ ਨੇ ਪਰਦੇ ਨਾਲ ਆਪਾਂ ਮਨਿੰਦਰ ਨਾਲ ਗੱਲ ਕਰਾਂਗੇ ਵੀ ਭਾਈ ਐਂ ਕਰਕੇ ਕੰਮ ਚਲਾਉਣਾ ਹੈ, ਤੇ ਜੇ ਦੋ ਕੁ ਲੱਖ ਰੁਪਈਆ ਤੇਰੇ ਕਰ ਦੇਂਗੀ ਤਾਂ।
ਹੂੰ ਮੈਂ ਕਰੀ ਦੂੰ, ਹੁਣ ਤਾਂ ਤਨਖਾਹ ਵਧੀਆ ਜੀ, ਹੁਣ ਤਾਂ ਸੁੱਖ ਨਾਲ।
ਪੁੱਤ ਤਨਖਾਹ ਵਧੀਆ, ਉਹ ਕਿਹੜਾ ਕੱਲੀ ਕਹਿ ਰਹੀ ਹੈ, ਹੈਂ ਸੁੱਖ ਨਾਲ ਸਾਰਾ ਪਰਿਵਾਰ ਹੈ, ਜਿੰਨੀ ਤਨਖਾਹ ਆਉਂਦੀ ਹੈ ਉਹਦੇ ਸਹੁਰਿਆਂ ਨੂੰ ਪਤਾ ਹੈ। ਹੈਂ
ਚਲ ਪਤਾ ਨਾ ਪਤਾ ਕੁਛ ਨਹੀਂ ਹੁੰਦਾ, ਮੈਂ ਇੱਕ ਵਜੇ ਚੱਲਦੇ ਆਪਾਂ, ਦੇਖਦੇ ਕੀ ਬਣਦਾ।
ਚੱਲ ਚੰਗਾ ਜਾ, ਮੇਰਾ ਸਿਰ ਦੁਖੀ ਜਾਂਦਾ, ਘੁੱਟ ਚਾਹ ਦੀ ਕਰ ਲੈ।
ਚਾਹ ਤਾਂ ਮੈਂ ਬਣਾ ਦਿੰਦਾ।
ਹਾਂ, ਚੱਲਦੇ ਆਂ ਆਪਾਂ।
ਲੈ ਫੜ।
ਚੱਲ ਕੀ ਕਰੇ ਵੀ ਬਿੱਲ ਬਿੱਲ ਕਰਦਾ ਫਿਰਦਾ, ਢਿੱਡ ਤਾਂ ਬਥੇਰਾ ਮੱਚਦਾ ਮੇਰਾ ਮੇਰੇ ਪੁੱਤ ਕੰਨੀ ਜਦੋਂ ਆਏ ਅੱਖਾਂ ਕੰਨੀ ਦੇਖਦਾ। ਚੱਲ ਕੋਈ ਨਾ, ਮੈਂ ਜਾਨੀ ਆ ਮਨਿੰਦਰ ਕੋਲੇ, ਕਹੂੰਗੀ ਪੁੱਤ ਤੇਰੀ ਪੰਜੀ ਨਹੀਂ ਰੱਖਦੇ, ਵੱਧ ਤਾਂ ਭਾਵੇਂ ਤੈਨੂੰ ਦੇ ਦਈਏ, ਜੇ ਭਾਈ ਤੇਰਾ ਫੋਹ ਪੈਂਦਾ ਤਾਂ ਕਰ ਦੇ, ਨਹੀਂ ਤੂੰ ਇਹ ਨਾ ਹੋਵੇ ਵੀ ਕੱਲ ਨੂੰ ਤੇਰੇ ਨਾਲ ਕਲੇਸ਼ ਹੋਵੇ ਵੀ ਤੂੰ ਪੇਕਿਆਂ ਨੂੰ ਪੈਸੇ ਖਵਾਤੇ।
ਲੈ, ਮੈਂ ਤਾਂ ਚਾਦਰ ਜੀ ਵੀ ਲਾ ਹੀ ਲਈ ਬੈੱਡ ਵਾਲੀ, ਮੈਂ ਕਿਹਾ ਹੁਣ ਇਹ ਵੀ ਮੈਲੀ ਜੀ ਵਾਲੀ ਹੋਈ ਪਈ ਸੀਗੀ।
ਸੋਫੇ ਦੇ ਕਵਰ ਵੀ ਤਾਰ ਲਿਆਂਦੇ ਮੰਮੀ, ਉਹ ਵੀ ਧੋਣ ਵਾਲੇ ਹੋਣਗੇ ਮੈਨੂੰ ਲੱਗਦਾ।
ਤੇ ਧੋ ਦੂੰਗੀ, ਜੇ ਮੇਰਾ ਐ ਮਨ ਕਰਿਆ ਮੈਂ ਧੋ ਵੀ ਦੇਊਂਗੀ ਲਾ ਕੇ।
ਮੰਮੀ, ਉਹ ਖੱਲਾ ਖੁੰਝੇ ਚ ਕੱਪੜੇ ਚੱਕੀ ਆਉਣੀ ਆ ਤੂੰ ਤਾਂ।
ਕਿਉਂ ਖੱਲਾ ਖੁੰਝੇ ਕਦੇ? ਚਾਦਰ ਦੇਖ ਕਿੰਨੀ ਮੈਲੀ, ਤੈਨੂੰ ਦੀਦੀ ਨੀ ਗੀ?
ਮੇਰੇ ਤੋਂ ਨੀ ਧੋਤੇ ਜਾਂਦੇ।
ਨਾਲੇ ਹੁਣ ਆਹ ਸਲੀਨ ਦੀਆਂ ਚਾਦਰਾਂ ਸਾਂਭਣੀਆਂ, ਉੱਤੋਂ ਗਰਮੀ ਹੋਈ ਪਈ ਐ।
ਨਾ ਮੇਰੀ ਗੱਲ ਸੁਣੇ, ਨਾਲੇ ਤੈਨੂੰ ਪਤਾ ਹੈ ਭਾਬੀ ਜਦੋਂ ਛੁੱਟੀ ਹੁੰਦੀ ਸਾਰੇ ਕੱਪੜੇ ਧੋ ਲੈਂਦੀ ਐ, ਤੂੰ ਮੰਮੀ ਉਹ ਚੱਕੀ ਆਉਂਦੀ ਐ ਕੱਪੜੇ ਇੰਨੇ, ਜਿੰਨੇ ਕ ਧੋਣੇ ਆਪਾਂ ਓਨੇ ਕ ਚੱਕ ਲਿਆ ਬਸ।
ਨੀ ਕੋਈ ਨੀ, ਮਸ਼ੀਨ 'ਚ ਧੋਣੇ ਆ ਕਿ ਹੱਥੀਂ ਧੋਣੇ ਆ, ਭਾਬੀ ਦੀ ਬੈਰਨ।
ਚੁਕਾ ਕੇ ਤਾਂ ਮੈਨੂੰ ਹੀ ਆਉਣੇ ਪੈਣਗੇ ਉਹ ਸਿਖਰ ਤੇ।
ਨੀ ਕਿਧਰੇ ਨਾ ਤੂੰ ਸੁਕਾਉਂਦੀ ਕਿਤੇ, ਮੈਂ ਕਹਿੰਦੀ ਕੋਠੇ ਤੇ ਡਿੱਗ ਕੇ ਮਰ ਜੇ ਕਿੱਥੇ।
ਜੇ ਮਰ ਗਈ ਤਾਂ ਰੋਵੋਗੇ।
ਨੀ ਕੀ ਕਰੀ ਜਾਂਦੀਆਂ?
ਹੋਂਗੇ ਨਾਲੇ ਹੋਰ।
ਕੀ ਕਰੀ ਜਾਂਦੀਆਂ ਕੁੜੇ?
ਕੱਪੜੇ ਧੋਣ ਆਈ ਆ ਭੈਣੇ, ਹੋਰ ਕਿਵੇਂ ਐ?
ਠੀਕ ਹੈ, ਆਪ ਧੋਨੀ ਆ, ਬਹੂ ਨੀ ਧੋਂਦੀ?
ਬਹੂ ਫਿਰ।
ਤਾਈ ਸਤਿ ਸ੍ਰੀ ਅਕਾਲ, ਮੈਨੂੰ ਵੀ ਪੁੱਛ ਲਿਆ ਕਰ ਕਿਵੇਂ ਆ ਕਿਵੇਂ ਨਹੀਂ।
ਸਤਿ ਸ੍ਰੀ ਅਕਾਲ ਪੁੱਤ।
ਆ ਜਾ ਇੱਧਰ ਆ ਜਾ ਮੇਰੇ ਕੋਲ।
ਹਾਂ ਦੱਸ ਕੀ ਕਹਿਣੀ ਐ?
ਮੇਰੀ ਭਾਬੀ ਤਾਂ ਡਿਊਟੀ ਜਾਂਦੀ ਆ, ਤਾਂ ਕਰਕੇ ਅਸੀਂ ਕੰਮ ਕਰਦੇ ਹੁੰਦੇ ਆ। ਹੈਂ।
ਨੀ ਅੱਜ ਕੱਲ ਡਿਊਟੀਆਂ ਦਾ ਵੀ ਪੰਗਾ ਹੀ ਐ।
ਨੀ ਭੈਣੇ ਫਿਰ ਹੁਣ
ਅੱਗੇ ਆਪਣੇ ਵੇਲੇ ਵਧੀਆ ਸੀ, ਸੱਸਾਂ ਦਾ ਡੰਡਾ ਚੱਲਦਾ ਸੀ, ਆਪਣੇ ਵਰਗੀਆਂ ਸਾਰਾ ਦਿਨ ਥਾਪਿਆਂ ਨਾਲ ਲੀੜੇ ਧੋਈ ਜਾਂਦੀਆਂ। ਹੁਣ ਮਸ਼ੀਨ 'ਚ ਵੀ ਨੀ ਪੈਂਦੇ ਹੁਣ ਵਾਲੀਆਂ ਤੋਂ ਤਾਂ।
ਨੀ ਭੈਣੇ ਤੜਕੇ ਉੱਠ ਕੇ ਹੁਣ ਮੇਰੇ ਨਾਲ ਮਾਲ ਪਸ਼ੂ ਵੀ ਸਮਾਉਂਦੀ ਐ, ਫਿਰ ਹੁਣ ਆਪਦੀ ਡਿਊਟੀ ਵੀ ਜਾਣਾ ਹੁੰਦਾ ਹੈਗਾ। ਹੁਣ ਸਰਕਾਰੀ ਨੌਕਰੀਆਂ ਕਿੱਥੇ ਧਰੀਆਂ ਪਈਆਂ, ਮਸਾਂ ਵਿਚਾਰੀ ਨੂੰ ਉਹੀ ਗੱਲ ਨੌਕਰੀ ਮਿਲੀ ਆ, ਤੇ ਜੇ ਮੈਂ ਆਖਾਂ ਸਾਰਾ ਘਰ ਦਾ ਕੰਮ ਕਰ ਜਾ ਫੇਰ ਤਾਂ ਜਾਈ ਖੜੀ ਐ ਡਿਊਟੀਆਂ ਤੇ ਉਹ।
ਨੀ ਭੈਣੇ ਕੰਮ ਤਾਂ ਕਰ ਸਕਦੀ ਐ, ਤੈਨੂੰ ਲਾਲਚ ਪੈ ਗਿਆ ਪੈਸਿਆਂ ਦਾ।
ਉਹ ਨਹੀਂ ਨਹੀਂ ਤਾਈ, ਲਾਲਚ ਨਹੀਂ ਹੈਗਾ, ਮੇਰੀ ਭਾਬੀ ਟਾਈਮ ਨਾਲ ਉੱਠਦੀ ਹੈ, ਸਾਰਾ ਕੰਮ ਕਰਦੀ ਆ। ਨਾਲੇ ਅੱਜ ਨਾ ਬਸ ਲੇਟ ਹੋ ਗਈ ਸੀ, ਦੱਸੀ ਤੇ ਜਾਂਦੀ ਮੇਰੀ ਮੰਮੀ, ਤਾਂ ਕਰਕੇ ਨਹੀਂ ਕਰਕੇ ਗਈ। ਸਾਨੂੰ ਤਾਂ ਕੁਝ ਨਹੀਂ ਕਰਨ ਦਿੰਦੀ ਦੋਨਾਂ ਨੂੰ।
ਹੂੰ, ਤਾਂ ਹੀ ਐਡੀ ਧੁੱਪ ਚੜਾ ਲਈ ਤੁਸੀਂ ਅੱਜ ਕੰਮ ਨੂੰ।
ਨੀ ਅਸੀਂ ਵੀ ਆਪਦੀ ਮਰਜ਼ੀ ਨਾਲ ਕਮਰੇ ਚੋਂ ਨਿਕਲੀਆਂ ਮਾਵਾਂ ਧੀਆਂ, ਸਾਨੂੰ ਆਏ ਸੀ ਚੱਲ ਕੰਮ ਹੋ ਗਿਆ ਹੋਊ। ਉਹ ਵਿਚਾਰੀ ਅੱਜ ਲੇਟ ਹੋ ਗਈ।
ਹਾਂ
ਹੁਣ ਮੈਂ ਉਹ ਤਾਂ ਜਾਂਦੀ ਨਹੀਂ ਸੀ, ਕਹਿੰਦੀ ਮੈਂ ਜਾਂਦੀ ਨਹੀਂ ਆ ਕਿ ਲੇਟ ਵਗ ਜੂਗੀ। ਮੈਂ ਆਖਿਆ ਵਗ ਜਾ ਵਗ ਜਾ, ਚਾਰ ਕੱਪੜੇ ਆ ਮਸ਼ੀਨ 'ਚ ਪਾਉਣੇ ਆ, ਮੈਂ ਪਾ ਦੂੰਗੀ। ਹੋਰ ਸਾਰਾ ਉਹ ਕਰ ਗਈ ਅੰਦਰ ਬਾਹਰ।
ਚੱਲ ਭੈਣੇ ਧੋ ਲਿਆ ਕਰ ਜੇ ਤੇਰੀ ਪਹੁੰਚ ਪੈਂਦੀ ਐ ਤਾਂ। ਪਹੁੰਚ ਨਹੀਂ ਧੋਤੇ ਜਾਣਗੇ, ਬਿਨ ਪਹੁੰਚ ਤੋਂ ਤਵਿੰਦਰੇ ਲੀੜੇ ਵੀ ਨੀ ਧੋਤੇ ਜਾਂਦੇ।
ਭੈਣੇ ਪਹੁੰਚਦਾ ਤਾਂ ਲੱਗ ਜੂ ਪਤਾ, ਜਦੋਂ ਤੂੰ ਮੁੰਡਾ ਵਿਆਹ ਲਿਆ, ਤੇਰੇ ਨੂੰਹ ਆ ਗਈ, ਫੇਰ ਤੂੰ ਵੀ ਦੇਖੀ ਭੱਜਿਆ ਕਰਦੀ। ਜਾ ਨੀ ਮੰਜਾ ਲਿਆ ਚੱਕ ਕੇ ਇੱਥੇ, ਨਾਲ ਤਾਂ ਤੇਰੀ ਤਾਈ ਬਹਿ ਜੂਗੀ।
ਨਹੀਂ ਮੈਂ ਤਾਂ ਨਾ ਦਸ ਪੜੀ ਲਊ, ਮੈਂ ਨੀ ਤੇਰੇ ਵਾਂਗੂ ਪੈਸੇ ਦਾ ਲਾਲਚ ਕਰਕੇ ਲੈਂਦੀ ਭੈਣੇ। ਗਿੱਟੇ ਗੋਡੇ ਤਾਂ ਹੁਣ ਹੋਏ ਪਏ ਆ, ਫੇਰ ਲੀੜੇ ਕਿੱਥੇ ਧੋਈ ਦੇ ਉਹਦੇ ਆਈ ਤੋਂ।
ਨੀ ਭੈਣੇ ਲਾਲਚ ਨਾਲ ਹੀ ਕੋਠੀਆਂ ਪਈਆਂ ਗਾ, ਫਿਰ ਬਿਨਾਂ ਲਾਲਚ ਤੋਂ ਕੁਛ ਵੀ ਨਹੀਂ ਬਣਦਾ ਗਾ, ਲਾਲਚ ਵੀ ਕਰਨਾ ਪੈਂਦਾ ਹੈਗਾ।
ਕੱਲਾ ਲਾਲਚ ਕੀ ਕਰੂ ਜਦੋਂ ਆਪਦੀ ਦੇਹੀ ਤੇ ਖਿਆਲ ਨਾ ਕਰੇ ਆਪਾਂ।
ਦੇਹ ਨੂੰ ਕੁਛ ਨਹੀਂ ਹੋਇਆ, ਵਧੀਆ ਦੇਹ ਪਈ ਹੈਗੀ। ਲੈ ਨੀ ਆਹ ਲੀੜੇ ਮਸ਼ੀਨ ਚ ਪਾਇਆ ਕੱਢ, ਮੈਂ ਦਊਂਗੀ।
ਆ ਵੀ ਮੈਨੂੰ ਹੀ ਕਰਨਾ ਪਊਗਾ, ਮੈਨੂੰ ਪਤਾ ਹੀ ਸੀ, ਤਾਂ ਹੀ ਤਾਂ ਚੱਕ ਕੇ ਲਈ ਸੀ।
ਜਾ ਵਗ ਜਾ, ਕੋਈ ਨੀ ਧੋ ਦੇ। ਹੋਰ ਤੂੰ ਦੱਸ ਭੈਣੇ ਕਿਵੇਂ ਆਈ?
ਹੂੰ ਨਹੀਂ ਮੈਂ ਤਾਂ ਦੋ ਹਜ਼ਾਰ ਰੁਪਈਏ ਨੂੰ ਆਈ ਸੀ, ਦੋ ਹਜ਼ਾਰ ਰੁਪਈਆ ਦੇ, ਮੈਂ ਕੁੜੀ ਕੋਲੇ ਜਾਣਾ, ਦੋ ਚਾਰ ਦਿਨਾਂ ਚ ਮੋੜ ਦੂੰ।
ਅੱਛਾ, ਕਦੋਂ ਜਾਣਾ?
ਮੈਂ ਤਾਂ ਕੱਲ ਨੂੰ ਹੀ ਜਾਣਾ, ਤਾਂ ਹੀ ਤਾਂ ਅੱਜ ਆਈ ਆ, ਸਵੇਰੇ ਸੁਦੇਹਾ ਜਾਊਂ।
ਚੱਲ ਕੋਈ ਨੀ, ਪੈਸੇ ਤਾਂ ਲੈ ਜਾ, ਮੇਰੇ ਕੋਲ ਪਏ ਆ, ਦੇ ਦੇਣੀ ਦੋ ਹਜ਼ਾਰ ਰੁਪਈਆ ਤੇ, ਪਰ ਕਹਿ ਕੇ ਦਿਨਾਂ ਨੂੰ ਮੋੜ ਦੇਂਗੀ?
ਮੋੜ ਦੂੰ ਚਾਰ ਪੰਜ ਦਿਨਾਂ ਚ ਹੀ, ਬਾਹਲੇ ਦਿਨ ਨਹੀਂ ਰੱਖਦੀ।
ਹਾਂ ਚੱਲ ਆਏ ਆ ਵੀ ਹਫ਼ਤੇ ਤੋਂ ਪਹਿਲਾਂ ਪਹਿਲਾਂ ਮੋੜ ਦੀ, ਮੈਂ ਨਾ ਵਿਆਹ ਹੈ ਮੈਨੂੰ, ਫਿਰ ਮੈਂ ਵਿਆਹ ਜਾਣਾ ਹੈ।
ਹਾਂ ਹਾਂ, ਨਹੀਂ ਨਹੀਂ, ਕੋਈ ਨੀ ਛੇਤੀ ਮੋੜ ਦੂੰ।
ਹਾਂ ਕੋਈ ਨੀ, ਮੈਂ ਲਿਆ ਦਿੰਨੀ ਆ ਤੈਨੂੰ ਦੋ ਹਜ਼ਾਰ ਰੁਪਈਆ ਤਾਂ, ਬਹਿ ਜਾ। ਚਾਹ ਪੀਣੀ ਆ?
ਨਾ ਚਾਹ ਤਾਂ ਮੈਂ ਪੀ ਆਈ।
ਚੱਲ ਮੈਂ ਲਿਆਉਣੀ ਆ।
ਓਹੋ ਮੰਮੀ, ਕੀ ਲੋੜ ਸੀਗੀ ਕੱਪੜੇ ਧੋਣ ਦੀ, ਮੈਂ ਆਪੇ ਧੋ ਦਿੰਦੀ।
ਨੀ ਭੈਣੇ, ਕੱਪੜੇ ਤਾਂ ਧੋਤੇ ਤੋਂ ਕੀ ਉਹ ਆ, ਚੱਲ ਧੋ ਤਾਂ ਦਿੱਤੇ, ਪਰ ਮੈਂ ਤਾਂ ਥੱਕ ਗਈ, ਮੇਰੇ ਤਾਂ ਗੋਡੇ ਦੁਖਦੇ। ਇੱਕ ਆਹ ਕੁੜੀ ਨੇ ਮੇਰਾ ਤਾਂ ਲਹੂ ਪੀ ਲਿਆ, ਨਾ ਤਾਂ ਇਹ ਕਿਸੇ ਕੰਮ ਦੀ ਨਾ ਕਾਜ ਦੀ, ਉਹ ਗੱਲ ਹੈ ਦੀ ਤਾਂ ਕਿ ਦੁਸ਼ਮਣਾਂ ਨਾਜ ਦੀ, ਬਸ ਕੱਲੀਆਂ ਰੋਟੀਆਂ ਤੋੜਨ ਵਾਲੀ ਐ।
ਹੁਣ ਮੈਂ ਕੀ ਕਰਤਾ ਮੰਮੀ? ਦੇਖੀ ਭਾਬੀ, ਮੈਂ ਸਾਰਾ ਕੰਮ ਕਰਾਇਆ ਮੰਮੀ ਨਾਲ, ਫੇਰ ਵੀ ਦੇਖ ਲੈ ਮੰਮੀ ਬੋਲਦੀ ਰਹਿੰਦੀ ਆ।
ਚੱਲ ਕੋਈ ਨਾ ਮੰਮੀ, ਤੂੰ ਇਹਨੂੰ ਨਾ ਕਹਿੰਦੀ, ਆਪਾਂ ਐਤਵਾਰ ਨੂੰ ਧੋ ਲੈਂਦੀਆਂ ਸਾਰੇ ਕੱਪੜੇ।
ਪੁੱਤ ਜਦੋਂ ਪਏ ਸੀ ਧੋਣ ਵਾਲੇ, ਕਿਹਾ ਸੀ ਕੱਪੜਾ ਮੇਰਾ ਸਰ ਜਾਂਦਾ, ਫਿਰ ਬਿੰਦਕ ਨੂੰ ਕਹਿ ਦਿੰਦੀ ਹੈਗੀ ਮੇਰਾ ਆਹ ਸੂਟ ਨਹੀਂ ਧੋਤਾ, ਨਹੀਂ ਧੋਤਾ।
ਮੈਂ ਕਿਹਾ ਸੀਗਾ।
ਮੈਂ ਆਖਿਆ ਚਾਦਰ ਵੀ ਚੱਲ ਸਲੀਨ ਦੀਆਂ ਆਪਾਂ ਸਾਂਭ ਦਿੰਨੇ ਲਾ ਕੇ, ਮੈਂ ਕਿਹਾ ਧੋ ਦਗੇ ਪਰੇ, ਚਾਦਰ ਵੀ ਬੈੱਡ ਦੀ ਮੈਂ ਲਾ ਲਈ ਇੱਕ ਦੀ ਤਾਂ।
ਓਹੋ, ਚਾਦਰਾਂ ਦਾ ਕਾਹਤੋਂ ਪੰਗਾ ਲੈ ਲਿਆ ਮੰਮੀ ਤੁਸੀਂ? ਤੁਸੀਂ ਆਹੀ ਦੋ ਦੋ ਚਾਰ ਜਿਹੜੇ ਲੀੜੇ ਪਾਉਣ ਵਾਲੇ ਸੀ, ਇਹ ਧੋ ਲੈਂਦੀਆਂ ਹਾਂ।
ਭਾਬੀ, ਮੰਮੀ ਤੇ ਜਾਣ ਜਾਣ ਕੇ ਕੱਪੜੇ ਚੱਕ ਕੇ ਲਿਆਈ ਗਈ ਵੀ ਮੈਂ ਹੀ ਧੋਏ ਸੀਗੇ, ਸੁੱਟੀ ਗਈ ਮੇਰੇ ਲੋਹੇ।
ਲਿਆਈ ਚੱਕ ਕੇ ਜਾਣ ਜਾਣ ਕੇ। ਕੀ ਦੱਸ ਤੂੰ ਕਾਲੇ ਕੱਪੜੇ ਧੋਂਦੀ ਨੂੰ ਤੈਨੂੰ ਕੀ ਹੋ ਗਿਆ?
ਚੱਲ ਕੋਈ ਨਾ,
ਤਾਂ ਹੀ ਮੰਮੀ ਮੈਂ ਕੋਈ ਕੰਮ ਕਰਾਉਂਦੀ ਨਹੀਂ, ਮੈਨੂੰ ਪਤਾ ਮੇਰਾ ਕੰਮ ਨਾ ਕੀਤਿਆ ਵਰਗਾ ਹੀ ਆ, ਕੋਈ ਕੰਮ ਤਾਂ ਦੇਣਾ ਨਹੀਂ।
ਚੱਲ ਕੋਈ ਨਾ ਮੰਮੀ। ਓਹੋ ਨਾ ਲੜੋ, ਕੋਈ ਨਾ, ਚੱਲ ਕੋਈ ਨਾ, ਅੱਗੇ ਤੋਂ ਬਸ ਨਾ ਲ-
ਚੰਗਾ ਚੁੱਪ ਕਰਕੇ ਬਹਿ ਜਾ, ਆ ਫੋਨ ਚਲਾਉਣ ਤੋਂ ਨਹੀਂ ਵੇਲ ਮਿਲੀ।
ਚੱਲ ਕੋਈ ਨਾ।
ਹੁਣ ਤਾਂ ਫੋਨ ਚੱਕਿਆ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਮੰਮੀ
ਠੀਕ ਠਾਕ।
ਸਤਿ ਸ੍ਰੀ ਅਕਾਲ।
ਹਾਏ ਮੇਰੀ ਧੀ ਰਾਣੀ ਕੀ ਕਰੀ ਜਾਂਦੀ?
ਲੈ ਹੈ ਬਿਨ ਦੱਸੇ ਪੁੱਛੇ ਹੀ।
ਕਰਨਾ ਕੀ ਵੈਸੇ ਸੀ ਵੀਰੇ?
ਹੋਰ
ਹੋਰ ਠੀਕ ਹੈ?
ਹਾਂ ਹਾਂ ਵਧੀਆ, ਬੈਠੋ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਪੁੱਤ?
ਬਹਿ ਜਾ ਪੁੱਤ, ਬਹਿ ਜਾ ਇੱਥੇ, ਬਹਿ ਜਾ ਇੱਥੇ, ਬਹਿ ਜਾ, ਪੈਂਦਾ ਨਹੀਂ ਤੂੰ ਹੋ ਜਾ।
ਬੈਠੋ ਬੈਠੋ।
ਠੀਕ ਹੈ ਪੁੱਤ, ਤੂੰ ਦੱਸ ਤੇਰੀ ਪੜ੍ਹਾਈ ਕਿਵੇਂ ਚੱਲੀ ਜਾਂਦੀ ਹੈ?
ਵਧੀਆ ਚੱਲੀ ਜਾਂਦੀ ਆ।
ਚੱਲ ਪੁੱਤ ਵਧੀਆ।
ਚੱਲ ਮੈਂ ਪਾਣੀ ਲੈ ਕੇ ਆਉਣੀ, ਬੈਠ।
ਹੋਰ ਭੈਣ ਜੀ ਠੀਕ ਹੋ ਤੁਸੀਂ?
ਹਾਂ ਭੈਣ ਜੀ ਠੀਕ ਠਾਕ, ਤੁਸੀਂ ਦੱਸੋ ਕਿਵੇਂ ਹੋ?
ਬਸ ਠੀਕ ਹੈ ਵਧੀਆ।
ਢਿੱਲੇ ਜੇ ਹੋ ਗਏ ਸੀ, ਠੀਕ ਹੋ ਹੁਣ?
ਹੁਣ ਤਾਂ ਠੀਕ ਹੈ ਭੈਣ ਜੀ, ਦਵਾਈ ਜੀ ਲੈ ਲਈ ਸੀ। ਬਸ ਇੱਕ ਤਾਂ ਮੌਸਮ ਜਿਹਾ ਬਦਲਦਾ ਸੀ, ਇੱਕ ਤੁਹਾਨੂੰ ਪਤਾ ਬਸ ਜਦੋਂ ਮਾੜਾ ਮੋਟਾ ਦੁਖਣ ਲੱਗੇ ਫਿਰ ਜ਼ਿਆਦੇ ਵੱਧ ਜਾਂਦਾ, ਇੱਕ ਕੰਮ ਕਾਰ ਕਨੀਓ।
ਹਾਂਜੀ ਹਾਂ।
ਮਾਸੀ ਜੀ ਧਿਆਨ ਰੱਖਿਆ ਕਰੋ ਹੁਣ ਆਪਦਾ, ਕੰਮ ਕਾਰ ਕਰਨ ਨੂੰ ਕੀ ਹੈ, ਵੀਰੇ ਦਾ ਵਿਆਹ ਕਰ ਦੋ।
ਨਹੀਂ ਪੁੱਤ ਕਰੂੰਗੀ ਵਿਆਹ, ਮੈਂ ਤਾਂ ਬਥੇਰਾ ਕਹਿੰਦੀ ਆ ਤੇਰੇ ਵੀਰੇ ਨੂੰ, ਪਰ ਮੰਨਦਾ ਵੀ ਨੀ ਨਾ।
ਲੈ ਵੀਰੇ ਮੰਨਦਾ ਕਿਉਂ ਨਹੀਂ?
ਹਾਂ
ਬਸ ਬਈ ਪੈਰਾਂ ਤੇ ਖੜਾ ਹੋ ਜਾ, ਜਿੱਦੇ ਪੈਰਾਂ ਤੇ ਖੜਾ ਹੋ ਗਿਆ ਬਸ ਉਦੋਂ ਹੀ ਕਰਵਾ ਲਾਂਗੇ ਵਿਆਹ।
ਹੋਰ ਪੁੱਤ ਫਿਰ ਬਗਾਨੀ ਧੀ ਲਿਆਵਾਂਗੇ ਭਾਈ, ਕੀ ਨਹੀਂ ਚਾਹੀਦਾ? ਕੱਪੜਾ ਲੀੜਾ ਖਾਣ ਪੀਣ ਨੂੰ ਸਭ ਕੁਝ ਹੀ ਚਾਹੀਦਾ।
ਹਾਂਜੀ ਮਾਸੀ, ਗੱਲ ਤਾਂ ਤੁਹਾਡੀ ਸਹੀ ਆ।
ਹਾਂ
ਪਾਣੀ ਪੀ ਲਓ ਪੁੱਤ। ਚੱਲ ਕੋਈ ਨੀ ਪੁੱਤ, ਹੋ ਜਾਏਗਾ ਆਪਦੇ ਪੈਰਾਂ ਤੇ ਖੜਾ ਵੀ, ਕੋਈ ਗੱਲ ਨੀ।
ਲੈ ਬਸ ਮਾਸੀ ਕੰਮ ਕਾਰ ਜਾ ਦੇਖੀ ਜਾਂਦਾ, ਮਿਲੀ ਨਹੀਂ ਕੋਈ ਚੰਗਾ ਜਿਹਾ।
ਮਿਲ ਜੂ ਪੁੱਤ, ਕੋਈ ਨੀ ਮਿਲ ਜੂਗਾ, ਸਬਰ ਦਾ ਫਲ ਮਿੱਠਾ ਹੁੰਦਾ ਹੈਗਾ, ਮਿਲ ਜੂ ਕੰਮ ਕਰ ਵੀ।
ਭਰੇ ਸੀ ਭੈਣ ਜੀ ਨੌਕਰੀ ਦੇ ਫਾਰਮ ਵੀ, ਬਸ ਕਿਹੜੇ ਕਰਮਾਂ ਦੀਆਂ ਨੌਕਰੀਆਂ ਵੀ।
ਉਹ ਤਾਂ ਭੈਣ ਜੀ ਕਰਮਾਂ 'ਚ ਜਿਹਦੇ ਜ਼ਿਆਦੇ ਕਰਮ ਤੇਜ਼ ਆ ਉਹਨਾਂ ਨੂੰ ਮਿਲਦੀਆਂ, ਆਪਣੇ ਵਰਗੇ ਐਵੇਂ ਤਾਂ ਉਹੀ ਗੱਲ ਪੜ੍ਹ ਲਿਖ ਕੇ ਤੁਰੇ ਫਿਰਦੇ,
ਚੱਲ
ਬਸ
ਡਿਗਰੀਆਂ ਚੱਕੀ ਫਿਰਦੇ ਲੋਕ।
ਹਾਂ
ਮੈਂ ਤਾਂ ਤੁਸੀਂ ਬੈਠੋ ਗੱਲਾਂ।
ਬਸ ਗੱਲ ਅੱਜ ਕੱਲ ਅੱਜ ਕੱਲ ਕਰਮ ਵੀ ਨਹੀਂ ਚੱਲਦੇਗੇ। ਅੱਜ ਕੱਲ ਤਾਂ ਤੈਨੂੰ ਪਤਾ ਨਾ ਜਿਹੜੇ ਪੇਪਰ ਜੇ ਕਰਤੇ, ਕੁਝ ਪੈਸਾ ਹੋ ਗਿਆ, ਬਸ
ਗੱਲ ਤੇ ਪੈਸਾ। ਹਾਂ
ਹੂੰ
ਇਹਦੇ ਕਰਕੇ ਨਾ ਹੁਣ ਸਰਕਾਰ ਵੀ ਤੈਨੂੰ ਪਤਾ ਸਿਫਾਰਸ਼ਾਂ ਚੱਲਦੀ ਆ। ਪਹਿਲਾਂ ਤਾਂ ਸਿਫਾਰਸ਼ਾਂ ਵੀ ਚੱਲ ਜਾਂਦੀ ਸੀ, ਅੱਜ ਕੱਲ ਤਾਂ ਜਿਹਦੇ ਨੰਬਰ ਵੱਧ ਆ ਉਹਨੂੰ ਚੱਕਦੇ ਆ।
ਹਾਂ
ਚੱਲ ਕੋਈ ਨਾ ਪੁੱਤ, ਜਿਹੜਾ ਕਰਮਾਂ 'ਚ ਹੋਊ ਉਹੀ ਮਿਲਦਾ ਹੁੰਦਾ।
ਸਹੀ ਗੱਲ ਆ ਮੰਮੀ, ਜੇ ਤਾਂ ਕਰਮਾਂ 'ਚ ਨੌਕਰੀ ਹੈਗੀ ਹੈ ਤਾਂ ਮੈਂ- ਘਰੇ ਬੈਠੇ ਨੂੰ ਮਿਲ ਜਾਂਦੀ ਹੈ।
ਹਾਂ ਮਿਲ ਜਾਂਦੇ ਆ। ਮੈਨੂੰ ਮੇਰੀ ਧੀ ਦਾ ਬਾਹਲਾ ਫਿਕਰ ਰਹਿੰਦਾ ਸੀ, ਹੈ
ਹੈਂ।
ਹਾਂ, ਜਦੋਂ ਮਿਲੀ ਦੇਖ ਪ੍ਰਮਾਤਮਾ ਕਰਨ।
ਪਤਾ ਹੀ ਨਹੀਂ ਲੱਗਿਆ। ਹੋਰ ਮੈਂ ਤਾਂ ਇਹਦਾ ਸੱਚ ਹੀ ਨਾ ਮੰਨਾਂ, ਤੇ
ਹਾਂ
ਹਾਂ।
ਇਹ ਕਹੇ ਨਹੀਂ ਮੰਮੀ ਤੂੰ ਸੱਚ ਨਹੀਂ ਮੰਨਦੀ ਮੈਨੂੰ ਨੌਕਰੀ ਮਿਲ ਗਈ। ਮੈਂ ਕਿਹਾ ਚੱਲ ਪੁੱਤ ਵਧੀਆ।
ਚੱਲ ਕੋਈ ਨਾ ਵੀਰੇ, ਤੂੰ ਫਿਕਰ ਨਾ ਕਰ, ਤੈਨੂੰ ਵੀ ਨੌਕਰੀ ਜ਼ਰੂਰ ਮਿਲ ਜੂਗੀ ਹੈ, ਇੰਨੀ ਮਿਹਨਤ ਤਾਂ ਕਰਦਾ।
ਹਾਂ, ਚਲੋ ਭੈਣ ਜੀ, ਜਿੱਥੇ ਤੁਹਾਡੀ ਧੀ ਨੂੰ ਮਿਲ ਗਈ, ਤੁਹਾਡੇ ਪੁੱਤ ਨੂੰ ਵੀ ਮਿਲ ਜੂ, ਪੜ੍ਹੇ ਲਿਖੇ ਜਵਾਕ।
ਹਾਂ। ਚਲੋ।
ਤੁਹਾਨੂੰ ਪਤਾ ਹੀ ਜੀ, ਬਸ ਹੁਣ ਤਿਆਰੀ ਥੋੜੀ ਘੱਟ ਹੁੰਦੀ ਹੈ ਮਾਸੀ ਜੀ। ਬਸ ਹੁਣ ਤੁਹਾਨੂੰ ਪਤਾ ਮੰਮੀ ਬਿਮਾਰ ਰਹਿੰਦੀ ਆ, ਬਸ ਇਹਦੇ
ਹਮ।
ਹਾਂ,
ਚੱਕਰਾਂ 'ਚ ਤੁਹਾਨੂੰ ਪਤਾ ਤਿਆਰੀ ਨਹੀਂ ਹੁੰਦੀ ਜੀ।
ਸੱਚ ਮੰਮੀ, ਦਵਾਈ ਹੈਗੀ ਹੈ ਕਿ ਮੁੱਕ ਗਈ ਤੁਹਾਡੇ ਕੋਲ?
ਨਹੀਂ ਪੁੱਤ, ਪਈ ਹੈ ਦਵਾਈ, ਖਾਈ ਜਾਂਦੇ ਆ ਹਜੇ ਤਾਂ।
ਮੈਂ ਕਹਿੰਦੀ ਸੀ ਦਵਾਈ ਨਾ ਜਮਾ ਨਾ ਛੱਡਿਓ ਹਨਾ, ਮੁੜ ਕੇ ਕਿਤੇ ਦਵਾਈ ਵਿਚਾਲੇ ਛੱਡ ਦੋ, ਫੇਰ ਉਹੀ ਹਾਲ ਹੋ ਜੂ।
ਨਹੀਂ ਪੁੱਤ, ਹੁਣ ਨਹੀਂ ਛੱਡਦੀ ਦਵਾਈ, ਉਹ ਪਈ ਹੈ, ਬਸ ਖਾਈ ਜਾਂਦੀ ਆ। ਹੋਰ ਤੂੰ ਦੱਸ, ਤੇ ਲਾਡੀ ਕਿੱਧਰ ਨੂੰ ਗਿਆ?
ਬਾਬਾ ਜੀ, ਹੁਣ ਤਾਂ ਮੈਂ ਆਪ
ਉਹ ਭੈਣ ਜੀ ਖੇਤ ਵਗ ਗਿਆ।
ਅੱਛਾ, ਚੱਲ ਕੋਈ ਨਾ ਪੁੱਤ, ਕੰਮ ਵੀ ਤਾਂ ਕਰਨਾ ਹੀ ਆ।
ਹਾਂ
ਫੋਨ ਕਰ ਲਓ,
ਹਾਂ,
ਹਾਂ,
ਵਿਚਾਰ ਨੂੰ ਬੁਲਾ ਲੈਂਦੇ।
ਹਾਂ ਹਾਂ, ਕੋਈ ਗੱਲ ਨੀ, ਮੈਂ ਫੋਨ ਕਰ ਦਿੰਦੀ ਹਾਂ।
ਕੋਈ ਨਾ, ਆ ਜਾਊਗਾ, ਆਪਾਂ ਕਿਹੜਾ ਹਜੀ ਜਾ ਜਾਂਦੇ ਆ।
ਚੱਲ ਕੋਈ ਨਾ, ਕਰ ਲਾ। ਚੱਲ ਕੋਈ ਨਾ ਮਾਂ।
ਚੱਲ ਮੈਂ ਚਾਹ ਬਣਾਉਣੀ ਹੈ ਨਾ, ਤੁਸੀਂ ਬੈਠੋ, ਮੰਮੀ
ਨੇ
ਹਾਂ, ਕੋਈ ਕੋਈ ਨਾ ਬਾਈ।
ਨੇ ਅੰਦਰ।
ਚਾਹ ਤਾਂ ਹਰਪ੍ਰੀਤ ਧਰੀ ਬੈਠੀ ਪੁੱਤ,
ਕੋਈ ਨਾ ਪੁੱਤ।
ਹਾਂ ਬਸ ਕੋਈ ਗੱਲ, ਮੈਂ ਲੈ ਆਉਣੀ ਆ।
ਤੇ ਕੋਈ ਉਹ ਦੇਖ ਖਾਣ ਪੀਣ ਦਾ ਕੋਈ ਉਹ ਕਰਕੇ
ਉਹ ਮਾਸੀ ਕੋਈ ਨਾ।
ਬਸ ਰੋਟੀ ਰੂਟੀ ਖਾ ਕੇ ਆਇਆ ਪੁੱਤ ਅਸੀਂ ਸਾਰਾ ਕੁਝ, ਐਵੇਂ ਨਾ
ਨਹੀਂ। ਕੋਈ ਨੀ, ਕੋਈ ਨੀ।
ਕੋਈ ਗੱਲ ਨੀ ਮੰਮੀ, ਜਦੋਂ ਮੈਂ ਜਾਂਦੀ ਨਹੀਂ ਉਦੋਂ ਕਿਵੇਂ ਆ ਵੀ ਖਾ ਲਾ, ਆ ਵੀ ਲਿਆ, ਜਿਵੇਂ ਮੈਨੂੰ ਰਜਾ ਕੇ ਭੇਜਦੇ ਹੁੰਦੇ ਨਾ, ਐਂ ਹੀ ਰਜਾ ਕੇ ਭੇਜੂਗੀ ਮੈਂ ਤੁਹਾਨੂੰ।
ਨਾ ਆਏ ਆ ਕਮਲੀ ਇਹ ਤਾਂ।
ਕੋਈ ਗੱਲ ਨੀ।
ਹਾਂ।
ਚਲੋ ਕੋਈ ਨੀ, ਚਲੋ ਭੈਣ ਜੀ ਅੰਦਰ ਵਗ ਚੱਲਦੇ ਤੇ ਉੱਥੇ ਚਾਹ ਪਾਣੀ ਪੀ ਲਓ ਅੰਦਰ ਚੱਲ ਕੇ।
ਕੋਈ ਨਾ, ਕੋਈ ਨਾ ਮਾਸੀ ਜੀ।
ਕੋਈ ਨਾ ਭੈਣ ਜੀ। ਹਾਂ, ਆ ਜਾ ਪੁੱਤ।
ਹਾਂ, ਚੱਲ ਪੁੱਤ ਅੰਦਰ ਵਗ ਚੱਲ। ਹਾਂ।